ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਅਸੀਂ ਕੱਲ੍ਹ ਦੇ ਕਸੌਲੀ ਆਏ ਹੋਏ ਸੀ ਤੇ ਮੇਰੇ ਨਾਲ ਦੋਸਤ ਪਵਨ ਸ਼ਰਮਾ, ਹਰਚਰਨ ਚੋਹਲਾ, ਰਕੇਸ਼ ਬਾਂਸਲ, ਤਰਸੇਮ ਸਫਰੀ ਜੀ। ਤੇ ਤਰਸੇਮ ਸਫਰੀ ਤੇ ਹਰਚਰਨ ਚੋਹਲਾ ਉੱਘੇ ਲੇਖਕ ਹੈਗੇ ਆ, ਸਾਹਿਤਕਾਰ ਵੀ ਨੇ ਤੇ ਰਾਈਡਰ ਵੀ ਨੇ। ਤੇ ਇੱਕ ਵਿਸ਼ਾ ਕੱਲ੍ਹ ਅਸੀਂ ਡਿਸਕਸ ਕਰ ਰਹੇ ਸੀਗੇ, ਬਹੁਤ ਜ਼ਿਆਦਾ ਇੰਪੋਰਟੈਂਟ ਆ, ਸ਼ਾਇਦ ਅੱਜ ਤੱਕ ਕਿਸੇ ਪੰਜਾਬੀ ਚੈਨਲ ਨੇ ਜਾਂ ਪੋਡਕਾਸਟਰ ਨੇ ਰਿਕਾਰਡ ਨਹੀਂ ਕੀਤਾ, ਮਾਪਿਆਂ ਦੀ ਇਕੱਲਤਾ ਦਾ। ਜਿਹੜੇ ਮਾਪਿਆਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਆ, ਉਹ ਇਕੱਲਤਾ ਦਾ ਸ਼ਿਕਾਰ ਹੋ ਰਹੇ ਆ ਤੇ ਉਹਦੇ ਨਾਲ ਫਿਰ ਇਕੱਲਤਾ ਉਹਨਾਂ ਨੂੰ ਕਿਤੇ ਨਾ ਕਿਤੇ ਬਿਮਾਰੀਆਂ ਵੱਲ ਧੱਕ ਕੇ ਲੈ ਜਾਂਦੀ ਆ। ਤੇ ਇਸ ਇਕੱਲਤਾ ਤੋਂ ਨਿਕਲੀਏ ਕਿਵੇਂ ਬਾਹਰ ਜਾਂ ਇਸ ਚੀਜ਼ ਨਾਲ ਆਪਾਂ ਕਿਵੇਂ ਨਜਿੱਠਿਆ ਜਾਵੇ, ਇਸ ਵਿਸ਼ੇ ਤੇ ਅੱਜ ਵਿਸ਼ੇਸ਼ ਗੱਲਬਾਤ ਕਰਾਂਗੇ ਤਰਸੇਮ ਸਫਰੀ ਜੀ ਨਾਲ, ਕਿਉਂਕਿ ਇਹਨਾਂ ਦੇ ਬੱਚੇ ਵੀ ਬਾਹਰ ਨੇ, ਫੋਰਨ ਵਿੱਚ ਹਨ ਤੇ ਇਹਨਾਂ ਨੇ ਇਹ ਚੀਜ਼ ਨੂੰ ਬਖੂਬੀ ਹੰਢਾਇਆ ਤੇ ਬਹੁਤ ਜਿੰਦਾ ਦਿਲ ਇਨਸਾਨ ਨੇ, ਆਪਦੇ ਆਪ ਨੂੰ ਵੀ ਬਹੁਤ ਮੇਨਟੇਨ ਕਰਕੇ ਰੱਖਿਆ ਤੇ ਖੁਸ਼ ਮਿਜਾਜ ਇਨਸਾਨ ਜਿਹਨੂੰ ਕਹਿ ਸਕਦੇ ਆ। ਇਸ ਚੀਜ਼ ਤੋਂ ਬਾਹਰ ਆ ਕੇ ਇਹਨਾਂ ਨੇ ਆਪਦਾ ਜਿਹੜਾ ਤਜਰਬਾ ਹੈਗਾ ਉਹ ਆਪਾਂ ਇਹਨਾਂ ਤੋਂ ਅੱਜ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰਾਵਾਂਗੇ ਤੇ ਇਸ ਚੀਜ਼ ਤੋਂ ਬਾਹਰ ਕਿਵੇਂ ਆ ਜਾਏ। ਸਭ ਤੋਂ ਪਹਿਲਾਂ ਰਸਮੀ ਤੌਰ ਤੇ ਆਪਾਂ welcome ਕਰ ਲਈਏ ਤਰਸੇਮ ਸਫਰੀ ਦਾ। ਬਾਈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ।
ਤੇ ਆਪਾਂ ਜਿਵੇਂ ਗੱਲ ਕਰ ਰਹੇ ਸੀ ਇਕੱਲਤਾ, ਹਨਾ, ਇਕੱਲਤਾਪਣ ਅੱਜ ਦੇ ਟਾਈਮ 'ਚ ਬਹੁਤ ਇੰਪੋਰਟੈਂਟ ਵਿਸ਼ਾ ਹੈ। ਜਿਹੜੇ ਮਾਪਿਆਂ ਦੇ ਬੱਚੇ ਖਾਸ ਕਰ ਫੋਰਨ ਰਹਿੰਦੇ ਆ ਜਾਂ ਫੋਰਨ ਨੂੰ ਛੱਡ ਕੇ ਕਿਤੇ ਦੂਰ ਰਹਿੰਦੇ ਆ ਕੰਮਕਾਰ ਦੇ ਸਿਲਸਿਲੇ ਦੇ ਵਿੱਚ, ਉੱਥੇ ਸੈਟਲ ਹੋਏ ਆ, ਤੇ ਇਸ ਚੀਜ਼ ਤੋਂ ਬਾਹਰ ਕਿਵੇਂ ਆ ਜਾ ਆਇਆ ਜਾ ਸਕੇ?
ਚੌਹਾਨ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ ਸਾਨੂੰ ਇਹ ਚੀਜ਼ ਸਮਝਣੀ ਪਊਗੀ ਜਿਹੜੀ ਇਕੱਲਤਾ ਦੇ ਵਿੱਚ ਅਸੀਂ ਜਿਹੜੇ ਪੰਜਾਬ ਦੇ ਲੋਕ ਅਸੀਂ ਕਿਉਂ ਇਕੱਲਤਾ ਜ਼ਿਆਦਾ ਮਹਿਸੂਸ ਕਰਦੇ ਹਾਂ, ਜਦੋਂ ਕਿ ਆਪਾਂ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਬੱਚੇ ਜਾ ਕੇ ਪੜ੍ਹਦੇ ਆ ਜਾਂ ਵੱਸਦੇ ਆ, ਉੱਥੇ ਤੁਸੀਂ ਦੇਖੋ ਕਿ ਉੱਥੇ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈਗੀ, ਕਿਉਂਕਿ ਉੱਥੇ ਜਦੋਂ ਬੱਚਾ ਅਠਾਰਾਂ ਸਾਲ ਦਾ ਹੋ ਜਾਂਦਾ, ਉਹ ਆਪਦੀ ਲਾਈਫ ਦੇ ਵਿੱਚ ਮਗਨ ਹੋ ਜਾਂਦਾ, ਔਰ ਮਾਂ ਪਿਓ ਨੂੰ ਵੀ ਪਤਾ ਹੁੰਦਾ ਕਿ ਜਦੋਂ ਇਹ ਵੱਡਾ ਹੋ ਗਿਆ ਉਹਨੇ ਸੈਲਫ ਡਿਪੈਂਡ ਆਪਦੇ ਕੰਮ ਕਰਨੇ ਆ, ਉਹਨੇ ਸਾਡੇ ਨਾਲ ਨਹੀਂ ਰਹਿਣਾ। ਪਰ ਸਾਡੇ ਲੋਕ ਹੁਣ ਜਿਹੜਾ ਸਾਡਾ ਜਿਹੜਾ ਸੱਭਿਆਚਾਰ ਉਹ ਵੀ ਉਧਰਲੇ ਪਾਸੇ ਨੂੰ ਵੱਧ ਰਿਹਾ, ਸਮਾਜ ਸਾਡਾ ਉਧਰਲੇ ਪਾਸੇ ਨੂੰ ਵੱਧ ਰਿਹਾ। ਪਰ ਸਾਡੇ ਲੋਕ ਇਕੱਲਤਾ ਤਾਂ ਮਹਿਸੂਸ ਕਰਦੇ ਆ ਕਿਉਂਕਿ ਅਸੀਂ ਸਾਡਾ ਜਿਹੜਾ ਪਿਛੋਕੜ ਆ ਉਹ ਸੰਯੁਕਤ ਫੈਮਲੀਆਂ ਵਾਲਾ, ਤੇ ਅਸੀਂ ਇਕੱਠੇ ਰਹਿਣਾ ਗਿੱਝੇ ਆ।
ਹੂੰ
ਅੱਜ ਵੀ ਹਜੇ ਪਿੰਡਾਂ ਵਿੱਚ ਜਾਈਏ ਤੇ ਇੱਕ ਦਿਨ ਦੇ ਵਿੱਚ ਆਂਢ ਗੁਆਂਢ ਚਾਚੇ ਤਾਇਆਂ ਦੇ ਘਰੇ ਜਾਂ ਆਪ ਨਾ ਜਾਈਏ ਜਾਂ ਉਹ ਨਾ ਆਪਣੇ ਘਰੇ ਆਉਣ, ਤੇ ਇੰਜ ਲੱਗਦਾ ਰਹਿੰਦਾ ਯਾਰ ਕੁਝ ਖੁੱਸਿਆ ਖੁੱਸਿਆ ਜਿਹਾ।
ਬਿਲਕੁਲ।
ਪਰ ਹੌਲੀ ਹੌਲੀ ਸਾਡਾ ਸਮਾਜ ਇੱਧਰ ਨੂੰ ਵੱਧ ਰਿਹਾ ਕਿ ਅਸੀਂ ਆਪਣੇ ਆਪ 'ਚ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹ ਭਾਵੇਂ ਇੱਥੇ ਆ ਤੇ ਚਾਹੇ ਵਿਦੇਸ਼ਾਂ ਦੇ ਵਿੱਚ ਆ, ਉਹ ਆਪਣੇ ਆਪ 'ਚ ਰਹਿਣਾ ਪਸੰਦ ਕਰਦੇ ਆ।
ਬਿਲਕੁਲ।
ਉਹ ਕਿਸੇ ਦੇ ਆਪਦੇ ਘਰੇ ਆਉਣਾ ਜਾਂ ਕਿਸੇ ਦੇ ਘਰੇ ਜਾਣਾ, ਇਹ ਡਿਸਟਰਬਿੰਗ ਇਹਨੂੰ ਕਹਿੰਦੇ ਆ ਕਿ ਸਾਡੀ ਲਾਈਫ ਦੇ ਵਿੱਚ ਕਿਸੇ ਨੇ ਸਾਨੂੰ ਡਿਸਟਰਬ ਕੀਤਾ। ਪਰ ਜਿਹੜੇ ਅੱਜ ਅੱਜ ਆਪਣੇ ਤੋਂ ਵੀ ਜਿਹੜੇ ਆਪਣੇ ਮਾਪਿਓ ਆ ਵੱਡੀ ਉਮਰ ਦੇ, ਜਿਹੜੇ ਅੱਜ ਕੋਈ ਅੱਸੀ ਸਾਲ ਦਾ, ਕੋਈ ਸੱਤਰ ਸਾਲ ਦਾ, ਪਝੱਤਰ ਸਾਲ ਦਾ, ਉਹਨਾਂ ਲਈ ਬਹੁਤ ਵੱਡੀ ਸਮੱਸਿਆ।
ਹੂੰ।
ਤੇ ਆਪਣੀ ਉਮਰ ਦੇ ਜਿਹੜੇ ਲੋਕ ਆ, ਜਿਹੜੇ ਆਪਾਂ ਹੈਗੇ ਆ ਪੰਜਾਹ ਕੁ ਦੇ ਏੜ ਗੇੜ ਚ ਹੈਗੇ ਆ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ ਆ ਜਿਹੜੀ ਉਹ ਵਰੀ ਕਰਦੀ ਆ।
ਵਰੀ ਕਰਦੀ ਹੂੰ।
ਤੇ ਇਹਦੇ ਤੋਂ ਬਚਣ ਦੇ ਦੋ ਕਾਰਨ ਆ, ਕਿਉਂਕਿ ਅਸੀਂ ਸਮੇਂ ਨੂੰ ਪਿਛਲਕੁੜੀ ਨਹੀਂ ਮੋੜ ਸਕਦੇ।
ਬਿਲਕੁਲ।
ਜਿੰਨਾ ਸਮਾਂ ਤੇਜ਼ ਹੋ ਰਿਹਾ, ਜਿੰਨੀ ਬੰਦੇ ਦੀ ਬਿਜ਼ੀ ਲਾਈਫ ਹੋ ਰਹੀ ਆ, ਬੱਚਿਆਂ ਨੇ ਆਪਦੇ ਆਪਦੇ ਕੰਮ ਦੇ ਵਿੱਚ ਬਿਜ਼ੀ ਹੋਣਾ।
ਬਿਲਕੁਲ।
ਦੂਸਰੀ ਗੱਲ ਹੈ ਕਿ ਜਿਹੜਾ ਕੁਦਰਤ ਦਾ ਨਿਯਮ ਆ, ਪਿੱਛੇ ਵੱਲ ਨੂੰ ਅਸੀਂ ਨਹੀਂ ਕਦੇ ਵੀ ਮੁੜ ਸਕਦੇ।
ਹੂੰ।
ਸਾਡੇ ਜਿਹੜੇ ਬੱਚੇ ਆ ਉਹ ਆਪਦੇ ਬੱਚਿਆਂ ਨੂੰ ਪਾਲਣਗੇ, ਉਹਨਾਂ ਵੱਲ ਧਿਆਨ ਦੇਣਗੇ ਤੇ ਉਹਨਾਂ ਕੋਲ ਇੰਨਾ ਸਮਾਂ ਨਹੀਂ ਬਚੂਗਾ ਕਿ ਉਹ ਸਾਡੇ ਵੱਲ ਵੀ ਧਿਆਨ ਦੇ ਸਕਣ।
ਹੂੰ। ਬਿਲਕੁਲ।
ਚਲੋ ਜਿੰਨਾ ਉਹ ਸਮਾਂ, ਜੇ ਸਾਡੇ ਸੰਸਕਾਰ ਚੰਗੇ ਆ ਤਾਂ ਉਹ ਸਾਡੇ ਲਈ ਕੁਛ ਨਾ ਕੁਛ ਸਮਾਂ ਜ਼ਰੂਰ ਕੱਢਣਗੇ, ਪਰ ਇੰਜ ਨਹੀਂ ਹੈਗਾ ਕਿ ਉਹ ਸਾਡੇ ਕੋਲੇ ਰਹਿ ਹੀ ਸਕਣ।
ਹੂੰ।
ਭਾਵੇਂ ਅਸੀਂ ਵਿਦੇਸ਼ਾਂ ਜਾ ਕੇ ਉਹਨਾਂ ਕੋਲੇ ਵਸ ਜਾਈਏ, ਉਹਨਾਂ ਨੇ ਸਵੇਰੇ ਉੱਠਣਾ, ਸ਼ਾਮ ਤੱਕ ਕੰਮ ਕਰਨਾ, ਰਾਤ ਨੂੰ ਆ ਕੇ ਸੌਣਾ, ਉਹਨਾਂ ਕੋਲ ਇੰਨਾ ਸਮਾਂ ਹੀ ਨਹੀਂ ਹੈਗਾ ਕਿ ਤੁਹਾਡੇ ਕੋਲੇ ਬੈਠ ਕੇ ਉਹ ਗੱਲਬਾਤ ਕਰ ਸਕਣ। ਵੀਕਐਂਡ ਤੇ ਤੁਹਾਡੇ ਨਾਲ ਸਮਾਂ ਬਿਤਾ ਲੈਣ, ਇੰਨਾ ਹੀ ਬਹੁਤ ਆ।
ਇੰਨਾ ਬਹੁਤ ਆ।
ਇਹ ਚੀਜ਼ ਸਾਨੂੰ ਸਮਝਣੀ ਪਊਗੀ ਕਿ ਅਸੀਂ ਖੁਦ ਆਪਦੇ ਆਪ ਨੂੰ ਕਿਵੇਂ ਬਿਜ਼ੀ ਰੱਖਣਾ।
ਯੈਸ।
ਆਪਦੀ ਲਾਈਫ ਦੇ ਵਿੱਚ ਅਸੀਂ ਆਪਣਾ ਕੰਮ ਕਰ ਲਿਆ, ਅਸੀਂ ਬੱਚਿਆਂ ਨੂੰ ਸੈਲਫ ਡਿਪੈਂਡ ਬਣਾਤਾ, ਉਹਨਾਂ ਨੂੰ ਕਮਾਉਣ ਜੋਗੇ ਕਰ ਲਿਆ। ਉਸ ਤੋਂ ਬਾਅਦ ਆਏ ਆਪਦੀ ਲਾਈਫ ਨੂੰ ਇੰਜ ਇਸ ਢੰਗ ਨਾਲ ਮੰਨ ਲਾ ਕਿ ਢਾਲੋ ਕਿ ਤੁਸੀਂ ਸਮਾਜ ਦੇ ਵਿੱਚ ਵਿਚਰੋ, ਛੋਟੀਆਂ ਛੋਟੀਆਂ ਸੰਸਥਾਵਾਂ ਬਣਾ ਲਓ ਆਪਦੇ ਹਮ ਉਮਰ ਜਿਹੜੇ ਲੋਕ ਉਹਨਾਂ ਦੇ ਨਾਲ, ਕੋਈ ਸਮਾਜ ਦੇ ਕੰਮ ਕਰੋ, ਸਮਾਜ ਭਲਾਈ ਦੇ ਕੰਮ ਕਰੋ। ਜਿਹੜੇ ਲੋਕ ਫ੍ਰੀ ਹੋ ਗਏ ਆ, ਰਿਟਾਇਰ ਹੋ ਗਏ ਆ, ਪਾਰਕਾਂ ਜਾ ਕੇ ਆਪਸ ਵਿੱਚ ਗੱਲਾਂ ਬਾਤਾਂ ਮਾਰਨੀਆਂ, ਇਹੋ ਜਿਹਾ ਜਿਹੜਾ ਰੁਝਾਨ ਆ ਜਿਹੜਾ ਬਣਾਉਣਾ ਪਊਗਾ ਤਾਂ ਕਿ ਸਾਨੂੰ ਜਿਹੜਾ ਉਹ ਜਿਹੜਾ ਸਮਾਂ ਅਸੀਂ ਇਕੱਲੇ ਜਿਹੜੇ ਕਮਰਿਆਂ 'ਚ ਬਹਿ ਕੇ ਸਮਾਂ ਬਤੀਤ ਕਰਦੇ ਉਹ ਤੋਂ ਅਸੀਂ ਬਚ ਸਕੀਏ।
ਹੂੰ। ਕਈ ਵਾਰੀ ਐ ਹੁੰਦਾ ਵੀ ਆਪਣੇ ਪੇਰੈਂਟਸ ਆ ਜਾਂ ਆਂਢ ਗੁਆਂਢ ਆ ਜਾਂ ਵੱਡੇ ਬਜ਼ੁਰਗ ਆ, ਉਹ ਉਡੀਕਦੇ ਰਹਿੰਦੇ ਆ ਵੀ ਕਦੋਂ ਕੋਈ ਸਾਡੇ ਕੋਲੇ ਆਊਗਾ, ਸਾਡੇ ਨਾਲ ਸਮਾਂ ਬਿਤਾਊਗਾ, ਕਦੇ ਅਸੀਂ ਗੱਲਾਂ ਬਾਤਾਂ ਮਾਰਾਂਗੇ, ਖੁਸ਼ੀਆਂ ਸਾਂਝੀਆਂ ਕਰਾਂਗੇ। ਪਰ ਕਿਤੇ ਨਾ ਕਿਤੇ ਕੋਈ ਇਦਾਂ ਦਾ ਵੀ ਕੋਈ ਚੀਜ਼ ਹੈਗੀ ਆ ਵੀ ਜਿਵੇਂ ਆਪਾਂ ਕਹਿ ਦਈਏ ਵੀ ਮੌਕੇ ਤਲਾਸ਼ ਨਹੀਂ ਹੁੰਦੇ ਉਹਨਾਂ ਤੋਂ, ਹਨਾ? ਜੇ ਮੌਕੇ ਆ ਆਪ ਮੌਕੇ ਪੈਦਾ ਕਰਨ ਖੁਸ਼ ਹੋਣ ਦੇ, ਜਾਂ ਉਹ ਜੇ ਮੌਕੇ ਤਲਾਸ਼ ਕਰਨ, ਕਿਤਾਬਾਂ ਪੜ੍ਹ ਲਈਆਂ ਜਾਂ ਆਪ ਕਿਸੇ ਕੋਲੇ ਚਲੇ ਗਏ, ਸੈਰ ਕਰ ਲਈ ਜਾਂ ਕੋਈ ਐਂਟਰਟੇਨ ਦਾ ਸਾਧਨ ਬਣਾ ਲਿਆ, ਉਹ ਚੀਜ਼ਾਂ ਵੀ ਇਸ ਚੀਜ਼ ਤੋਂ ਬਾਹਰ ਕੱਢ ਸਕਦੀਆਂ ਉਹਨਾਂ ਨੂੰ।
ਬਿਲਕੁਲ ਕੱਢ ਸਕਦੀਆਂ ਜੀ। ਦੇਖੋ, ਜਦੋਂ ਹੁਣ ਬਜ਼ੁਰਗਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਦੋਂ ਆਪਣੇ ਕੋਲੇ ਕੋਈ ਮਹਿਮਾਨ ਆਉਂਦਾ, ਮੰਨ ਲਓ ਕਿ ਮੇਰਾ ਕੋਈ ਯਾਰ ਦੋਸਤ ਜਾਂ ਮੇਰਾ ਕੋਈ ਰਿਸ਼ਤੇਦਾਰ ਆ ਗਿਆ, ਤਾਂ ਅਸੀਂ ਉਹਦੇ ਵਿੱਚ ਕੀ ਆ ਕਿ ਜਿਹੜੇ ਸਾਡੇ ਘਰ ਦੇ ਵਿੱਚ ਬਜ਼ੁਰਗ ਆ ਉਹਨਾਂ ਨੇ ਇੱਕ ਵਾਰ ਰਸਮੀ ਸਤਿ ਸ੍ਰੀ ਅਕਾਲ ਕੀਤੀ, ਉਸ ਤੋਂ ਬਾਅਦ ਆਪਦੇ ਰੂਮ 'ਚ ਚਲੇ ਗਏ, ਉੱਥੇ ਬੈਠੇ ਆਪਦੀ ਗੱਪਾਂ ਛੱਪਾਂ ਮਾਰੀਆਂ, ਬਾਹਰ ਅੰਦਰ ਘੁੰਮਣ ਫਿਰਨ ਚਲੇ ਗਏ। ਅਸੀਂ ਕਈ ਵਾਰੀ ਬਜ਼ੁਰਗਾਂ ਨੂੰ ਉਹਦੇ ਵਿੱਚ ਸ਼ਰੀਕ ਨਹੀਂ ਕਰਦੇ।
ਹੂੰ।
ਘੱਟ ਤੋਂ ਘੱਟ ਸਾਡੀ ਉਮਰ ਦੇ ਲੋਕਾਂ ਨੂੰ ਤੇ ਇੱਥੇ ਜੇ ਸੋਚਣਾ ਚਾਹੀਦਾ, ਜੇ ਤੁਹਾਡੇ ਨਾਲ ਬਜ਼ੁਰਗ ਰਹਿ ਰਹੇ ਆ ਤਾਂ ਉਹਨਾਂ ਨੂੰ ਆਪਦੀ ਲਾਈਫ ਦੇ ਵਿੱਚ ਸ਼ਰੀਕ ਕਰੋ ਤਾਂ ਕਿ ਉਹ ਹਜੇ ਉਹ ਬਦਲ ਨਹੀਂ ਸਕਦੇ ਆਪਦੇ ਆਪ ਨੂੰ, ਜਿਹੜੇ ਆਪਣੇ ਤੋਂ ਪਿਛਲੀ ਪੀੜ੍ਹੀ ਹੈ ਜਿਹੜੀ, ਕਿਉਂਕਿ ਉਹ ਉਹਨਾਂ ਨੂੰ ਜੇ ਯਕਦਮ ਕਹੀਏ ਕਿ ਹੁਣ ਸੱਤਰ ਅੱਸੀ ਸਾਲ ਦੀ ਉਮਰ 'ਚ ਜਾ ਕੇ ਆਪਦੇ ਵਿਚਾਰ ਜਾਂ ਆਪਦੀ ਸੋਚ ਨੂੰ ਬਦਲ ਲੈਣਗੇ, ਔਖਾ। ਇਹ ਤਾਂ ਆਪਣੇ ਵਰਗੇ ਲੋਕਾਂ ਨੂੰ ਸੋਚਣਾ ਪੈਣਾ ਕਿ ਅਸੀਂ ਉਹਨਾਂ ਨੂੰ ਆਪਦੀ ਲਾਈਫ ਦੇ ਵਿੱਚ ਥੋੜਾ ਥੋੜਾ ਸ਼ਰੀਕ ਕਰੀਏ, ਉਹਨਾਂ ਨੂੰ ਨਾਲ ਬਿਠਾਈਏ।
ਕਿਤੇ ਨਾ ਕਿਤੇ ਉਹ ਸੋਸ਼ਲ ਮੀਡੀਆ ਤੋਂ ਵੀ ਦੂਰ ਹੈ, ਜਿਵੇਂ ਆਪਾਂ ਤਾਂ ਸੋਸ਼ਲ ਮੀਡੀਆ ਚਲਾ ਲਿਆ, ਐਂਟਰਟੇਨ ਕਰ ਲਿਆ ਆਪਣੇ ਆਪ ਨੂੰ, ਉਹਨਾਂ ਕੋਲੇ ਸਾਧਨਾਂ ਦੀ ਕਮੀ ਹੈ।
ਕਮੀ ਹੈ। ਤੇ ਜਿਹੜੇ ਮੰਨ ਲਾ ਕਿ ਜਿਹੜੇ ਆਪਣੇ ਬੱਚੇ ਆ ਜਿਹੜੇ ਹੁਣ ਗਾਹਾਂ ਉਹਨਾਂ ਨੇ ਚਾਹੇ ਉਹਨਾਂ ਨੇ ਇੱਥੇ ਨੌਕਰੀਆਂ ਕਰਨੀਆਂ ਚਾਹੇ ਬਾਹਰ ਕਰਨੀਆਂ, ਉਹਨਾਂ ਦੀ ਲਾਈਫ ਆਪਣੇ ਨਾਲੋਂ ਕਿਤੇ ਜ਼ਿਆਦਾ ਬਿਜੀ ਹੋਊਗੀ, ਕੰਪੀਟੀਸ਼ਨ ਉਹਨਾਂ ਦਾ ਜ਼ਿਆਦਾ ਹੈ। ਤਾਂ ਉਹ ਜਿੰਨਾ ਕੁ ਸਮਾਂ ਆਪਾਂ ਆਪਦੇ ਬਜ਼ੁਰਗਾਂ ਲਈ ਕੱਢਦੇ ਹਾਂ, ਹੋ ਸਕਦਾ ਆਪਣੇ ਲਈ ਉਹ ਇੰਨਾ ਨਾ ਕੱਢ ਸਕਣ। ਤਾਂ ਉਹਦੇ ਵਿੱਚ ਫਿਰ ਬਣਦਾ ਕਿ ਆਪਦੀ ਲਾਈਫ ਦੇ ਨਾਲ ਨਾਲ ਤੰਦਰੁਸਤ ਰਹਿੰਦੇ ਹੋਏ ਆਪਦੇ ਕੁਝ ਇਸ ਤਰ੍ਹਾਂ ਦੇ ਰੁਝੇਵੇਂ ਬਣਾਓ, ਜਿਵੇਂ ਆਪਾਂ ਅੱਜ ਰਾਈਡ ਤੇ ਆਏ ਹੋਏ ਹਾਂ, ਆਪਣੇ ਨਾਲ ਪਵਨ ਜੀ ਬੈਠੇ ਆ, ਸਾਹਮਣੇ ਸਾਡੇ ਬੈਠੇ ਆ, ਆਫ ਕੈਮਰਾ ਬੈਠੇ ਆ, ਉਹ ਸੱਠ ਸਾਲ ਪਲੱਸ ਹੋ ਗਏ ਆ, ਪਰ ਉਹਨਾਂ ਦੇ ਵੀ ਬੱਚੇ ਤਕਰੀਬਨ ਬਾਹਰ ਸੈਟਲਡ ਆ, ਪਰ ਉਹਨਾਂ ਨੇ ਆਪਦੀ ਲਾਈਫ ਨੂੰ ਵਧੀਆ ਤਰੀਕੇ ਨਾਲ ਢਾਲਿਆ ਹੋਇਆ, ਉਹ ਖੁਸ਼ ਰਹਿ ਰਹੇ ਆ, ਉਹਨਾਂ ਦਾ ਚਿਹਰਾ ਵੀ ਦੱਸਦਾ ਕਿ ਉਹ ਖੁਸ਼ ਆ, ਉਹ ਮਹਿਸੂਸ ਨਹੀਂ ਕਰਦੇ।
ਹਾਂ
ਇਸ ਤਰ੍ਹਾਂ ਮੰਨ ਲਾ ਕਿ ਆਪਦੀ ਲਾਈਫ ਨੂੰ ਜੇ ਅਸੀਂ ਕੱਲ੍ਹ ਤਾਂ ਉਦੋਂ ਹੀ ਮਹਿਸੂਸ ਹੋਣੀ ਹੈ ਨਾ ਜਦੋਂ ਅਸੀਂ ਇਕੱਲੇ ਬੈਠਾਂਗੇ, ਸੋਚਾਂਗੇ। ਤੇ ਜੇ ਅਸੀਂ ਆਪਦੇ ਆਪ ਨੂੰ ਵਿਅਸਤ ਕਰ ਲਿਆ, ਘਰ 'ਚ ਛੋਟਾ ਬਗੀਚਾ ਬਣਾ ਲਓ, ਉਹਨੂੰ ਗੁੱਡ ਲਓ, ਉੱਥੇ ਸਬਜ਼ੀਆਂ ਲਾ ਲਓ, ਫੁੱਲ ਲਾ ਲਓ, ਉਹਨਾਂ ਨਾਲ ਪਿਆਰ ਕਰੋ। ਦੇਖੋ, ਇੱਕ ਚੀਜ਼ ਹੋਰ ਵੀ ਆ, ਮੁਹੱਬਤ ਤੁਸੀਂ ਜਿੰਨੇ ਥੋੜੇ ਲੋਕਾਂ ਨੂੰ ਕਰੋਗੇ, ਇੱਕ ਨੂੰ ਕਰੋਗੇ, ਦੋ ਨੂੰ ਕਰੋਗੇ, ਆਪਦੇ ਬੱਚਿਆਂ ਨੂੰ ਕਰੋਗੇ, ਓਨਾ ਤੁਹਾਨੂੰ ਤਕਲੀਫਦਾਇਕ ਆ। ਤੁਸੀਂ ਪੂਰੀ ਕਾਇਨਾਤ ਨਾਲ ਮੁਹੱਬਤ ਕਰੋ, ਵੱਧ ਤੋਂ ਵੱਧ ਲੋਕਾਂ ਨਾਲ ਪਿਆਰ ਸਥਾਪਿਤ ਕਰੋ, ਬਾਹਰ ਸਮਾਜ ਦੇ ਵਿੱਚ ਲੋਕਾਂ ਨਾਲ ਪਿਆਰ ਸਥਾਪਿਤ ਕਰੋ, ਤਾਂ ਅਗਰ ਜ਼ਿਆਦਾ ਲੋਕ ਤੁਹਾਡੇ ਨਾਲ ਜੁੜੇ ਰਹਿਣ, ਕੋਈ ਤੁਹਾਡੇ ਕੋਲੇ ਆਵੇ, ਕੋਈ ਕਿਤੇ ਕੋਲੇ ਤੁਸੀਂ ਜਾਓ, ਤੇ ਤੁਹਾਡਾ ਜਿਹੜਾ ਸਮਾਂ ਬਤੀਤ ਹੋਵੇ।
ਜੇ ਆਪਾਂ ਬੱਚਿਆਂ ਦਾ ਆਪਾਂ ਰੋਲ ਦੇਖੀਏ ਵੀ ਚਲੋ ਪੇਰੈਂਟਸ ਤਾਂ ਜਿੰਨਾ ਉਹ ਐਫਰਟ ਕਰ ਸਕਦੇ ਆ ਕਰਨ ਉਹ, ਹਨਾ, ਆਪਣਾ ਅੱਜ ਦਾ ਪੋਡਕਾਸਟ ਵੀ ਇਸੇ ਵਿਸ਼ੇ ਤੇ ਆ ਵੀ ਉਹ ਮੌਕੇ ਤਲਾਸ਼ ਕਰਨ ਵੱਧ ਤੋਂ ਵੱਧ, ਕਿ ਬੱਚਿਆਂ ਨੂੰ ਵੀ ਉਹਨਾਂ ਦਾ ਵੀ ਕੋਈ ਨਾ ਕੋਈ ਜਾਂ ਕੋਈ ਫਰਜ਼ ਬਣਦਾ, ਕੋਈ ਡਿਊਟੀ ਬਣਦਾ ਵੀ ਇਸ ਚੀਜ਼ ਤੋਂ ਆਪਦੇ ਮਾਪਿਆਂ ਨੂੰ ਬਾਹਰ ਕੱਢਣ, ਜਾਂ ਕਿਸ ਤਰੀਕੇ ਨਾਲ ਇਸ ਚੀਜ਼ ਤੋਂ ਉਹ ਹੈਲਪ ਕਰ ਸਕਦੇ ਆ ਆਪਦੇ ਪੇਰੈਂਟਸ ਦੀ।
ਦੇਖੋ, ਇਹਦੇ 'ਚ ਇਹ ਹੂਬਹੂ ਸਾਰਿਆਂ ਦੀ ਗੱਲ ਲਾਗੂ ਨਹੀਂ ਹੁੰਦੀ, ਕਿਉਂਕਿ ਹਰ ਇਹ ਚੀਜ਼ ਹਰ ਇੱਕ ਬੰਦੇ ਦੇ ਆਪਦੇ ਅੰਦਰ ਪਈ ਹੈ, ਆਪਾਂ ਕਿਸੇ ਨੂੰ ਬਦਲ ਨਹੀਂ ਸਕਦੇ, ਹਰ ਇੱਕ ਬੰਦੇ ਦੀ ਆਪਦੀ ਸੋਚ ਆ। ਕਿਉਂਕਿ ਜੇ ਸਾਡਾ ਬੇਟਾ, ਮੰਨ ਲਓ ਸਾਡਾ ਬੇਟਾ ਉਹ ਸਾਡਾ ਨਾਲ ਬੜਾ ਵਧੀਆ ਚੱਲਦਾ, ਕੱਲ੍ਹ ਨੂੰ ਉਹਦਾ ਵਿਆਹ ਹੋਣਾ, ਉਹਦੀ ਸ਼ਾਦੀ ਹੋਣੀ ਆ, ਉਹਦੀ ਮਿਸਿਜ ਹੋਣੀ ਆ, ਉਹਦੇ ਵਿਚਾਰ ਕਿਹੋ ਜਿਹੇ ਆ। ਕਈ ਵਾਰੀ ਘਰਾਂ ਦੇ ਵਿੱਚ ਇੱਕ ਕਲੇਸ਼ ਦਾ ਕਾਰਨ ਵੀ ਬਣ ਜਾਂਦੇ ਆ ਕਿ ਉਹਦੇ ਜਿਹੜੇ ਹਸਬੈਂਡ ਵਾਈਫ ਉਹ ਆਪਸ ਵਿੱਚ ਬੜੇ ਖੁਸ਼ ਆ, ਪਰ ਬਾਕੀ ਪਰਿਵਾਰ ਦੇ ਮੈਂਬਰਾਂ ਨੂੰ ਲੈ ਕੇ ਉਹਨਾਂ 'ਚ ਕਿਤੇ ਨਾ ਕਿਤੇ ਦਵੰਦ ਰਹਿੰਦਾ ਕਿ ਜਿਹੜਾ ਬੇਟਾ ਉਹ ਜ਼ਿਆਦਾ ਚਾਹੁੰਦਾ ਕਿ ਮੈਂ ਆਪਦੇ ਮਾਂ ਪਿਓ ਨਾਲ ਜੁੜਾਂ, ਤੇ ਜਿਹੜੀ ਵਾਈਫ ਆ ਉਹ ਜਦੋਂ ਚਾਹੁੰਦੀ ਆ ਕਿ ਜੇਕਰ ਕਦੇ ਜਾਂ ਜਿਹੜੇ ਜੌਬ ਕਰਦੇ ਆ ਜਾਂ ਆਪਦੇ ਜਦੋਂ ਕਦੇ ਫ੍ਰੀ ਹੋਈਏ, ਉਹ ਆਪਦੇ ਲਈ ਭਾਲਦੇ ਆ ਕਿ ਸਾਨੂੰ ਸਪੇਸ ਮਿਲੇ, ਅਸੀਂ ਆਪਦਾ ਸਮਾਂ ਕੱਢੀਏ। ਕਿਉਂਕਿ ਅੱਜ ਕੱਲ੍ਹ ਜਿਹੜੇ ਨੌਕਰੀ ਪੇਸ਼ਾ ਲੋਕ ਆ, ਚਾਹੇ ਇੱਥੇ ਵੀ ਕਰਦੇ ਆ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਨੌਕਰੀ ਤੇ ਜਾਂਦੇ ਆ, ਅਲੱਗ-ਅਲੱਗ ਰਹਿੰਦੇ ਆ, ਸ਼ਾਮ ਨੂੰ ਆ ਕੇ ਥੱਕੇ ਟੁੱਟੇ ਸੌਂ ਜਾਣਾ, ਵੀਕਐਂਡ ਜਾਂ ਛੁੱਟੀਆਂ ਹੁੰਦੀਆਂ ਉਹਨਾਂ ਕੋਲੇ ਆਪਦੇ ਲਈ ਸਮਾਂ ਹੁੰਦਾ, ਤੇ ਉਹ ਕਈ ਵਾਰੀ ਉਹ ਚਾਹੁੰਦੇ ਵੀ ਨਹੀਂ ਕਿ ਸਾਡੇ ਵਿੱਚ ਕੋਈ ਬੰਦਾ ਦੂਸਰਾ ਆਵੇ। ਇਸ ਤਰ੍ਹਾਂ ਦਾ ਮਾਹੌਲ ਵੀ ਆ ਉੱਥੇ, ਆਪਾਂ ਉਹਨਾਂ ਨੂੰ ਕਸੂਰਵਾਰ ਵੀ ਨਹੀਂ ਠਹਿਰਾ ਸਕਦੇ, ਉਹਨਾਂ ਦੀ ਸਾਈਕੀ ਨੂੰ ਵੀ ਸਮਝਣਾ ਪੈਣਾ ਸਾਨੂੰ। ਪਰ ਫਿਰ ਵੀ ਨੌਜਵਾਨਾਂ ਨੂੰ ਵੀ ਕਿਤੇ ਨਾ ਕਿਤੇ ਸਮਝਣਾ ਪਊਗਾ ਵੀ ਕੁਛ ਨਾ ਕੁਛ ਸਮਾਂ ਜਿਹੜਾ ਉਹ ਬਜ਼ੁਰਗਾਂ 'ਚ ਬੈਠਣ ਤੇ ਬੈਠ ਕੇ ਗੱਲਬਾਤ ਕਰਨ।
ਜ਼ਰੂਰ
ਇੱਕ ਚੀਜ਼ ਹੋਰ ਆ, ਇੱਕ ਟਾਈਮ ਆ ਜਿਹੜਾ ਘਰ ਦੇ ਵਿੱਚ, ਚਾਹੇ ਉਹ ਬ੍ਰੇਕਫਾਸਟ ਦਾ ਹੋਵੇ, ਚਾਹੇ ਡਿਨਰ ਦਾ ਹੋਵੇ, ਉਹਦੇ 'ਚ ਇੱਕ ਅਸੀਂ ਇਸ ਤਰ੍ਹਾਂ ਦਾ ਮਾਹੌਲ ਬਣਾਈਏ, ਉਹ ਇੱਕ ਟਾਈਮ ਆ ਜਿਹੜਾ ਸਾਰੇ ਜਾਣੇ ਇੱਕ ਚੇਅਰ ਤੇ ਬੈਠ ਕੇ ਚਾਹੇ ਉਹ ਚਾਹ ਹੀ ਪੀਣ ਪੰਜ ਦਸ ਮਿੰਟ, ਜਿਹੜਾ ਟਾਈਮ ਹੈਗਾ ਉਹ ਜ਼ਰੂਰ ਹਰ ਇੱਕ ਘਰ ਨੂੰ ਨਿਰਧਾਰਤ ਕਰਨਾ ਚਾਹੀਦਾ।
ਇਕੱਠੇ ਹੋਈਏ, ਬਿਲਕੁਲ ਬਿਲਕੁਲ।
ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਅਸੀਂ ਉੱਥੇ ਬੈਠਦੇ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਹਾਂ, ਜਿੰਨੀ ਸਾਡੀ ਇੱਕ ਦੂਜੇ ਨਾਲ ਰਾਬਤਾ ਰਹਿੰਦਾ, ਓਨਾ ਚਿਰ ਸਾਡੇ 'ਚ ਕੋਈ ਗਲਤਫਹਿਮੀ ਪੈਦਾ ਨਹੀਂ ਹੁੰਦੀ।
ਹਾਂ। ਹੂੰ ਹੂੰ
ਜਦੋਂ ਅਸੀਂ ਚੁੱਪਚਾਪ ਆਏ, ਸਤਿ ਸ਼੍ਰੀ ਅਕਾਲ ਕੀਤੀ ਹਨ, ਸਵੇਰੇ ਉੱਠ ਕੇ ਸੰਸਕਾਰੀ ਜਿਹੜੇ ਧੀ ਪੁੱਤ ਆ, ਉਹਨਾਂ ਨੇ ਸੱਸ ਸਹੁਰੇ ਦੇ ਆਪਦੇ ਮਾਂ ਪਿਓ ਦੇ ਪੈਰੀਂ ਹੱਥ ਲਾਇਆ, ਸਤਿ ਸ਼੍ਰੀ ਅਕਾਲ ਕੀਤੀ, ਉਦੋਂ ਬਾਅਦ ਆਪਦੇ ਕੰਮਾਂ 'ਚ ਇੱਥੋਂ ਤੱਕ ਸੀਮਤ ਬਹਿ ਕੇ ਜਦੋਂ ਗੱਲਬਾਤ ਹੋਊਗੀ, ਫਿਰ ਸਾਡੇ 'ਚ ਕਈ ਵਾਰੀ ਕਈ ਬਹੁਤ ਸਾਰੀਆਂ ਗਲਤਫਹਿਮੀਆਂ ਉਹ ਵੀ ਦੂਰ ਹੋ ਜਾਂਦੀਆਂ।
ਹੂੰ ਹਾਂ, ਦੂਰ ਹੋ ਜਾਂਦੀਆਂ।
ਪਰਿਵਾਰਾਂ ਨੂੰ ਜੁੜੇ ਰਹਿਣਾ ਔਰ ਖੁਸ਼ ਰਹਿਣ ਦੇ ਵਿੱਚ ਇੰਨਾ ਕੁ ਸਮਾਂ ਵੀ ਬਜ਼ੁਰਗਾਂ ਨੂੰ ਖੁਸ਼ੀ ਦੇ ਦਿੰਦਾ ਵੀ ਸਾਡੇ 'ਚ ਕੋਈ ਬੈਠਾ, ਸਾਡੀ ਸਾਡਾ ਦੁੱਖ ਸੁੱਖ ਸੁਣ ਲਿਆ ਉਹਨਾਂ ਨੇ।
ਹੂੰ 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 ਹਾਂ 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 ਇੱਕ ਗੱਲ ਹੋਰ ਹੈ ਵੀ ਜਿਹੜੀ ਆਪਣੀ ਨੌਜਵਾਨੀ ਆ ਜਾਂ ਤੀਹ ਤੋਂ ਚਾਲੀ ਸਾਲ ਵਾਲੇ ਜਾਂ ਚਾਲੀ ਸਾਲ ਤੋਂ ਉੱਪਰ ਵਾਲੇ ਆ, ਉਹਨਾਂ ਦੇ ਬੱਚੇ ਆ ਜਿਹੜੇ, ਉਹਨਾਂ ਦਾ ਥੋੜਾ ਜਿਹਾ ਗੈਪ ਆਪਦੇ ਗ੍ਰੈਂਡ ਪੇਰੈਂਟਸ ਤੋਂ ਨਾਲੋਂ ਜ਼ਿਆਦਾ ਵੀ ਜੇ ਯੰਗ ਜਿਹੜੇ ਹੈਗੇ ਆ ਬੱਚੇ ਆ, ਪੇਰੈਂਟਸ ਨਾਲ ਇੰਟਰੈਕਟ ਕਰਦੇ ਆ, ਉਹਨਾਂ ਕੋਲੇ ਟਾਈਮ ਕੱਢਦੇ ਆ, ਤਾਂ ਉਹਨਾਂ ਦਾ ਜਿਹੜਾ ਅਸਰ ਹੈ ਉਹ ਬੱਚਿਆਂ ਤੇ ਵੀ ਉਸ ਚੀਜ਼ ਨੂੰ ਉਹ ਫਾਲੋ ਕਰਦੇ ਆ ਵੀ ਸਾਡੇ ਮਾਪਿਓ ਆਪਦੇ ਬਜ਼ੁਰਗਾਂ ਕੋਲੇ ਬਹਿੰਦੇ ਆ।
ਹੂੰ
ਕਿ ਜਿਹੜੇ ਛੋਟੇ ਬੱਚੇ ਆਪਣੇ, ਉਹਨਾਂ ਨੂੰ ਵੀ ਆਪਾਂ ਨੂੰ ਕੋਈ ਇਦਾਂ ਦਾ ਪਲੇਟਫਾਰਮ ਦੇਣਾ ਚਾਹੀਦਾ ਵੀ ਉਹ ਆਪਣੇ ਗ੍ਰੈਂਡ ਪੇਰੈਂਟਸ ਨਾਲ, ਵੱਡਿਆਂ ਨਾਲ, ਆਪਣੇ ਸਾਹਿਤ ਨਾਲ, ਆਪਣੇ ਕਲਚਰ ਨਾਲ ਜੁੜੇ ਰਹਿਣ?
ਇਹ ਸਭ ਤੋਂ ਵੱਡਾ ਜਰੀਆ ਜਿਹੜਾ ਮਾਂ ਪਿਓ ਲਈ ਖੁਸ਼ੀ ਦੇਣ ਵਾਲਾ ਹੈਗਾ, ਕਿਉਂਕਿ ਇੱਕ ਤਾਂ ਜੇਕਰ ਸਾਡੇ ਬੱਚੇ ਆ ਜਿਹੜੇ ਆਪਦੇ ਦਾਦਾ ਦਾਦੀ ਕੋਲੇ ਰਹਿਣਗੇ ਤਾਂ ਉਹਨਾਂ ਕੋਲੇ ਜਿਹੜਾ ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਉਹ ਵੀ ਉਹਨਾਂ ਕੋਲੇ ਜਾਊਗਾ, ਜਿਹੜੇ ਸਾਡੇ ਤਜਰਬੇ ਇਹ ਵੀ ਉਹਨਾਂ ਕੋਲੇ ਜਾਣਗੇ, ਤਾਂ ਉਹਨਾਂ ਦਾ ਜਿਹੜਾ ਅੱਗੇ ਵਧਣ ਦਾ ਜਿਹੜਾ ਤਜਰਬਾ ਆਧਾਰ ਆ ਜਿਹੜਾ ਉਹ ਵੱਡਾ ਹੋਊਗਾ।
ਹੂੰ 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 ਜੀ। ਹੂੰ
ਦੂਸਰੀ ਗੱਲ ਇਹ ਆ ਕਿ ਜੇ ਸਾਡੇ ਕੋਲੇ ਨਹੀਂ ਟਾਈਮ ਤੇ ਬੱਚਿਆਂ ਕੋਲੇ ਵੀ ਟਾਈਮ ਹੁੰਦਾ, ਉਹਨਾਂ ਨੂੰ ਵੀਡੀਓ ਗੇਮਾਂ ਦੇਣ ਦੀ ਬਜਾਏ, ਮੋਬਾਇਲ ਦੇਣ ਦੀ ਬਜਾਏ ਉਹਨਾਂ ਨੂੰ ਕੁਛ ਟਾਈਮ ਆ ਜਿਹੜਾ ਦਾਦਾ ਦਾਦੀ ਕੋਲੇ ਬਿਤਾਉਣਾ ਚਾਹੀਦਾ।
ਹੂੰ ਜੀ ਜੀ। ਹੂੰ ਜੀ।
ਇੰਨੇ ਨਾਲ ਵੀ ਜਿਹੜਾ ਬਜ਼ੁਰਗ ਆ ਜਿਹੜੇ ਉਹ ਖੁਸ਼ ਰਹਿ ਸਕਦੇ ਆ।
ਹੂੰ ਹੂੰ ਖੁਸ਼ ਰਹਿ ਸਕਦੇ ਆ, ਬਿਲਕੁਲ।
ਅਤੇ ਪਰ ਇਹਦੇ 'ਚ ਵੀ ਇੱਕ ਬੜੀਆਂ ਵੱਡੀਆਂ ਸਮੱਸਿਆਵਾਂ ਕਿ ਅਸੀਂ ਬੱਚਿਆਂ ਦੇ ਚੰਗੇ ਭਵਿੱਖ ਲਈ ਕਈ ਵਾਰੀ ਅਸੀਂ ਉਹਨਾਂ ਨੂੰ ਦੂਰ ਦਰਾਜ ਹੋਸਟਲਾਂ 'ਚ ਵੀ ਪੜ੍ਹਾਉਂਦੇ ਹਾਂ, ਜਾਂ ਜਿਹੜੇ ਜਿਵੇਂ ਹੁਣ ਮੇਰੇ ਬੱਚੇ ਆ ਜੇ ਉਹ ਵਿਦੇਸ਼ਾਂ 'ਚ ਬੈਠੇ ਆ, ਮੈਂ ਇੱਥੇ ਬੈਠਾ, ਤੇ ਉਹਨਾਂ ਦੇ ਬੱਚੇ ਤਾਂ ਉਹਨਾਂ ਕੋਲ ਹੀ ਰਹਿਣਗੇ, ਸਾਡੇ ਕੋਲ ਕਿਵੇਂ ਆਉਣਗੇ?
ਹਾਂ। ਹੂੰ ਜੀ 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 ਜੀ।
ਇਹੋ ਜਿਹੀਆਂ ਸਮੱਸਿਆਵਾਂ ਵੀ ਹੈਗੀਆਂ, ਇਹਨਾਂ ਨੂੰ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ?
ਹੂੰ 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 ਹੂੰ
ਜਿਹਦਾ ਜੁਆਇੰਟ ਫੈਮਿਲੀ ਆ ਰਹਿੰਦੇ ਆ, ਦਾਦਾ ਦਾਦੀ, ਪੁਰਾਣੀ ਪੀੜ੍ਹੀ, ਵਿਚਲੀ ਪੀੜ੍ਹੀ ਅਤੇ ਅਗਲੀ ਪੀੜ੍ਹੀ ਤਿੰਨ ਇਕੱਠੇ ਆ, ਉਹਦੇ ਤਾਂ ਇਹ ਸੰਭਵ ਹੋ ਸਕਦਾ।
ਹੂੰ ਜੀ ਜੀ ਜੀ।
ਪਰ ਜ ਜਦੋਂ ਅਲੱਗ-ਅਲੱਗ ਦੂਰ ਦੂਰ ਤੱਕ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਫਾਈਨੈਂਸ ਨੂੰ ਫਾਈਨੈਂਸ ਨੂੰ ਇੰਨੀ ਜ਼ਿਆਦਾ ਦੇਤੀ ਆ ਤਰਜੀਹ, ਅਹਿਮੀਅਤ ਦੇਤੀ ਆ ਕਿ ਅਸੀਂ ਸਾਰੇ ਦਾ ਸਾਰਾ ਸਮਾਂ ਆਪਦਾ ਵੀ, ਆਪਦੀ ਲਾਈਫ ਦਾ ਵੀ ਅਸੀਂ ਉਹਦੇ 'ਤੇ ਹੀ ਖਰਚ ਕਰ ਰਹੇ ਹਾਂ।
ਹੂੰ ਅਹਿਮੀਅਤ ਦੇਤੀ। ਹੂੰ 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 ਹੂੰ
ਆਪਦੇ ਲਈ ਅਸੀਂ ਕੋਈ ਸਮਾਂ ਬਹੁਤ ਘੱਟ ਲੋਕ ਕੱਢ ਰਹੇ ਆ।
ਹੂੰ ਹੂੰ ਜੀ ਜੀ ਜੀ।
ਮਸ਼ੀਨ ਬਣ ਚੁੱਕਾ ਜਿਹੜਾ ਮਨੁੱਖ ਆ ਜਿਹੜਾ, ਇਸ ਚੀਜ਼ ਤੋਂ ਬਚਣਾ ਪਊਗਾ।
ਜਿਵੇਂ ਜੀ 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 ਜੀ।
ਜੇਕਰ ਮਸ਼ੀਨ ਬਣਨ ਤੋਂ ਬਚਣਾ ਪਊਗਾ, ਫਿਰ ਇਹ ਸਾਰੇ ਜਿਹੜੇ ਰਿਸ਼ਤੇ ਵੀ ਬਣੇ ਰਹਿਣਗੇ ਅਤੇ ਇਕੱਲਤਾ ਜਿਹੜਾ ਮਸਲਾ ਜਿਹੜਾ ਇਹ ਵੀ ਹੱਲ ਹੋਊਗਾ।
ਹੂੰ ਹਰ ਚੀਜ਼ ਦਾ ਜੇ ਕਹਿ ਲਈਏ ਆਪਾਂ ਪੰਜਾਬੀ 'ਚ ਨਿਚੋੜ ਕੱਢ ਲਈਏ ਵੀ ਬੈਲੈਂਸ ਹੋਣੀ ਚਾਹੀਦੀ ਹੈ।
ਬੈਲੈਂਸ ਬੈਲੈਂਸ ਬਿਲਕੁਲ।
ਜੇ ਤੁਹਾਡਾ ਬੈਲੈਂਸ ਵਿਗੜ ਗਿਆ, ਸਮਝ ਲਓ ਤੁਹਾਡੀ ਜਿਹੜੀ ਹੈਗੀ ਗੱਡੀ ਲੀਹ ਤੋਂ ਉਤਰ ਗਈ।
ਹੂੰ ਬਿਲਕੁਲ ਜੀ।
ਤੇ ਬੈਲੈਂਸ ਕਰਨ ਵਾਸਤੇ ਵੀ ਵੀ ਕੋਈ ਉੱਦਾਂ ਦੇ ਆਪਾਂ ਕੋਈ ਸਟੈਪ ਲੈ ਸਕਦੇ ਹਾਂ ਵੀ ਕੰਮ ਨੇੜੇ ਲੱਭ ਲਿਆ ਜਾਂ ਕੋਈ ਉੱਦਾਂ ਦਾ ਕੰਮ ਕਰ ਲਿਆ ਵੀ ਆਪਾਂ ਆਪਦੀ ਫੈਮਿਲੀ ਦੇ ਨੇੜੇ ਰਹੀਏ, ਪੇਰੈਂਟਸ ਦੇ ਨੇੜੇ ਰਹੀਏ, ਕੋਈ ਇੱਦਾਂ ਦਾ ਆਪਾਂ ਸੋਚ ਸਕਦੇ ਹਾਂ?
ਇਹਦੇ ਚੌਹਾਨ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਆਪਦੀਆਂ ਆਕਾਂਕਸ਼ਾਵਾਂ ਤੇ ਲਾਲਸਾਵਾਂ ਤੇ ਕਾਬੂ ਕਰਨਾ ਪੈਣਾ।
ਹੂੰ।
ਜੇਕਰ ਅਸੀਂ ਆਲੇ ਦੁਆਲੇ ਨਾਲ ਕੰਪੀਟੀਸ਼ਨ 'ਚ ਪੈ ਗਏ ਵੀ ਜੇ ਮੇਰੇ ਰਿਸ਼ਤੇਦਾਰ ਕੋਲੇ, ਫਲਾਣੇ ਕੋਲੇ ਲੈਂਡ ਕਰੂਜ਼ਰ ਆ ਤੇ ਮੈਂ ਵੀ ਖਰੀਦਣੀ ਆ, ਜੇ ਉਹਨੇ ਤਿੰਨ ਮੰਜ਼ਲੀ ਕੋਠੀ ਪਾ ਲਈ ਆ ਤੇ ਮੈਂ ਵੀ ਖਰੀਦਣੀ ਆ, ਜੇ ਚੌਹਾਨ ਸਾਹਿਬ ਨੇ ਚੌਹਾਨ ਸਾਹਿਬ ਨੇ ਫਰੀਦਕੋਟ ਦੇ ਵਿੱਚ ਕੋਈ ਪਲਾਟ ਲੈ ਲਿਆ ਤੇ ਮੇਰੇ ਵਰਗਾ ਵੀ ਕਹੇ ਮੈਂ ਵੀ ਹੁਣ ਪਲਾਟ ਲੈਣਾ, ਤੇ ਉਹਦੇ ਲਈ ਫਿਰ ਪੈਸੇ ਵੀ ਜੋੜਨੇ ਪੈਣੇ ਆ, ਉੱਥੇ ਫਿਰ ਇਹ ਸੰਭਵ ਨਹੀਂ।
ਜੀ ਹੂੰ ਹੂੰ ਜੀ ਹੂੰ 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 ਜੀ ਜੀ ਹੂੰ
ਕਿਉਂਕਿ ਜੇਕਰ ਅਸੀਂ ਆਪਦੀ ਜ਼ਿੰਦਗੀ ਜਿਉਣ ਲਈ ਕਿਸੇ ਬਿਜ਼ਨਸ ਨਾਲ, ਆਪਦੇ ਕਾਰੋਬਾਰ ਨਾਲ, ਨੌਕਰੀ ਨਾਲ ਸਮਝੌਤਾ ਕਰਨਾ, ਤਾਂ ਉੱਥੇ ਕਿਤੇ ਨਾ ਕਿਤੇ ਜਾ ਕੇ ਪੈਸਿਆਂ ਨਾਲ ਵੀ ਸਮਝੌਤਾ ਕਰਨਾ ਪੈਣਾ।
ਹੂੰ ਹੂੰ ਜੀ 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 ਹੂੰ
ਜ਼ਰੂਰੀ ਨਹੀਂ ਹੈ ਜੇ ਸਾਡੇ ਮਨ ਮਰਜ਼ੀ ਦਾ ਜਿੱਥੇ ਸਾਨੂੰ ਕੰਮ ਮਿਲੇ ਉੱਥੋਂ ਸਾਨੂੰ ਉਨੀ ਆਊਟਪੁੱਟ ਵੀ ਮਿਲੇ।
ਜੀ ਜੀ ਜੀ
ਇੱਥੇ ਯਾਨੀ ਕਿ ਸਾਡੀ ਜਿਹੜੀ ਲਾਲਸਾ, ਭੁੱਖ, ਉਹਦੇ 'ਤੇ ਜੇ ਕਾਬੂ ਕਰ ਲਾਂਗੇ, ਜ਼ਿੰਦਗੀ ਨੂੰ ਜਿਉਣ ਲਈ ਬਹੁਤੀਆਂ ਚੀਜ਼ਾਂ ਦੀ ਲੋੜ ਨਹੀਂ ਹੁੰਦੀ।
ਜੀ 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 ਜੀ
ਸਾਡਾ ਇੱਕ ਮਿੱਤਰ ਕਹਿੰਦਾ ਹੁੰਦਾ ਕਿ ਜ਼ਿੰਦਗੀ ਕੋਈ ਔਖੀ ਨਹੀਂ ਹੈਗੀ, ਜ਼ਿੰਦਗੀ ਨੂੰ ਅਸੀਂ ਆਪ ਹੀ ਔਖਿਆਂ ਕੀਤਾ ਹੋਇਆ।
ਹੂੰ ਹੂੰ
ਅਸੀਂ ਜਿੰਨੀਆਂ ਆਪਦੇ ਆਲੇ ਦੁਆਲੇ ਚੀਜ਼ਾਂ ਵਸਤਾਂ ਇਕੱਠੀਆਂ ਕਰਦੇ ਹਾਂ, ਉਨਾ ਹੀ ਅਸੀਂ ਦੁਖੀ ਹੁੰਦੇ ਹਾਂ।
ਹੂੰ ਜੀ
ਜੇਕਰ ਅਸੀਂ ਲੋੜ ਮੁਤਾਬਕ ਹੀ ਸਾਰਾ ਕੁਝ ਰੱਖੀਏ, ਰਹਿਣ ਲਈ ਜਿੰਨੇ ਕੁ ਸਾਡੇ ਪਰਿਵਾਰ ਦੇ ਜੀਅ ਉਨੇ ਕੁ ਅਸੀਂ ਕਮਰੇ ਬਣਾਈਏ, ਉਨਾ ਕੁ ਸਾਡੇ ਕੋਲੇ ਜੇਕਰ ਅਸੀਂ ਕਿਤੇ ਜਾਣਾ ਉਹਦੇ ਲਈ ਸਾਨੂੰ ਵਹੀਕਲ ਚਾਹੀਦਾ, ਜ਼ਰੂਰੀ ਨਹੀਂ ਕਿ ਸਾਨੂੰ ਸਿੰਬਲ ਸਟੇਟਸ ਚਾਹੀਦਾ, ਅਤੇ ਅਸੀਂ ਉਨੀ ਕੁ ਉਹ ਗੱਡੀ ਵਹੀਕਲ ਰੱਖੀਏ ਤਾਂ ਉਹ ਸਾਡੀ ਵਰਤੋਂ 'ਚ ਆਉਣ ਵਾਲੀਆਂ।
ਹੂੰ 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 ਹੂੰ
ਤਾਂ ਇਹ ਇੰਨੀਆਂ ਚੀਜ਼ਾਂ ਨੂੰ ਕਾਬੂ ਕਰਕੇ ਵੀ ਅਸੀਂ ਨਿੱਕੀਆਂ ਨਿੱਕੀਆਂ ਖੁਸ਼ੀਆਂ, ਜਿਹੜੀਆਂ ਖੁਸ਼ੀਆਂ ਨਾ ਚੌਹਾਨ ਸਾਹਿਬ, ਇਹ ਬਾਹਰੋਂ ਨਹੀਂ ਆਉਂਦੀਆਂ, ਇਹ ਅੰਦਰੋਂ ਆਉਂਦੀਆਂ।
ਹੂੰ ਹੂੰ ਬਾਹਰੋਂ ਨਹੀਂ ਆਉਂਦੀਆਂ, ਬਿਲਕੁਲ।
ਅਸੀਂ ਖੁਸ਼ ਕਿਵੇਂ ਰਹਿਣਾ, ਹੱਸਣਾ ਕਿਵੇਂ ਆ।
ਹੂੰ ਹੂੰ
ਕਈ ਵਾਰੀ ਫਜ਼ੂਲ ਦੀਆਂ ਗੱਲਾਂ ਕਰਕੇ ਹੱਸਣਾ ਪੈਂਦਾ।
ਹਾਂ
ਬਾਹਲੇ ਜਿਹੜੇ ਗੰਭੀਰ ਲੋਕ ਜ਼ਿੰਦਗੀ, ਸੀਰੀਅਸ ਜ਼ਿੰਦਗੀ ਜਿਉਂਦੇ ਆ, ਗੰਭੀਰ ਜ਼ਿੰਦਗੀ ਜਿਉਂਦੇ ਆ, ਉਹ ਜ਼ਿਆਦਾ ਬਿਮਾਰ ਹੁੰਦੇ ਆ ਲੋਕ।
ਜੀ ਜੀ ਹੂੰ
ਹੱਸਣ ਦੇ ਜਿਹੜੇ ਖੁਸ਼ ਰਹਿਣ ਦੇ ਜਿੰਨੇ ਵੀ ਤੁਹਾਡੇ ਆਲੇ ਦੁਆਲੇ ਮੌਕੇ ਤੁਹਾਨੂੰ ਮਿਲਦੇ ਆ, ਉਹਨਾਂ ਨੂੰ ਗਵਾਓ ਨਾ।
ਹੂੰ ਜੀ ਹੂੰ
ਇਹ ਗੱਲ ਤੁਹਾਡੀ ਸਹੀ ਹੈ ਕਿ ਤੁਸੀਂ ਕੰਮ ਨੂੰ, ਇਹ ਕੋਈ ਵੀ ਬੰਦਾ ਜਿਹੜਾ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਬਿਜੀ ਹਾਂ ਯਾਰ, ਮੈਥੋਂ ਹੁੰਦਾ ਨਹੀਂ, ਮੈਂ ਕਰ ਨਹੀਂ ਪਾਉਂਦਾ, ਇਹ ਨਲਾਇਕੀ ਆ।
ਹੂੰ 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 ਬਿਲਕੁਲ ਬਿਲਕੁਲ ਜੀ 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 ਜੀ
ਜੇ ਸਾਰੇ ਕੰਮ ਨੂੰ, ਸਾਰੇ ਕਾਸੇ ਨੂੰ ਅਸੀਂ ਜੇ ਮੈਨੇਜ ਕਰ ਲਾਂਗੇ, ਸਾਰਾ ਕੁਝ ਹੀ ਹੋ ਸਕਦਾ। ਮੈਂ ਇੱਕ ਗੱਲ ਹਮੇਸ਼ਾ ਇਹ ਗੱਲ ਕਹਿੰਦਾ ਕਿ ਬੰਦੇ ਨੂੰ ਪੂਰੀ ਆਪਦੀ ਇੱਕ ਦਿਨ ਦਾ ਜਿਹੜਾ ਸ਼ਡਿਊਲ ਇਸ ਹਿਸਾਬ ਨਾਲ ਸੈੱਟ ਕਰਨਾ ਚਾਹੀਦਾ, ਉਹਦੇ ਚੋਂ ਇੱਕ ਘੰਟਾ ਆਪਦੀ ਸਿਹਤ ਲਈ, ਇੱਕ ਘੰਟਾ ਮਾਨਸਿਕ ਸਿਹਤ ਲਈ ਜ਼ਰੂਰ ਦੇਣਾ ਚਾਹੀਦਾ।
ਹੂੰ ਜੀ ਹੂੰ ਜ਼ਰੂਰ ਦੇਣਾ ਚਾਹੀਦਾ।
ਸਿਹਤ ਲਈ ਦਾ ਮਤਲਬ ਤੁਸੀਂ ਸੈਰ ਕਰੋ, ਜਿੰਮ ਜਾਓ, ਜੋ ਫਿਟਨੈਸ ਲਈ ਕਰਨਾ।
ਹੂੰ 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 ਹਾਂ
ਦੂਸਰੀ ਗੱਲ, ਮਾਨਸਿਕ ਸਿਹਤ ਦਾ ਮਤਲਬ ਇਹ ਹੈਗਾ ਕਿ ਚੰਗੇ ਲੋਕਾਂ ਕੋਲੇ ਬਹਿ ਕੇ ਵਿਚਾਰ ਵਟਾਂਦਰਾ ਕਰਨਾ, ਕਿਤਾਬਾਂ ਪੜ੍ਹਨੀਆਂ, ਚੰਗੇ ਜਿਹੜੇ ਵਿਚਾਰ ਗ੍ਰਹਿਣ ਕਰ ਲਈ।
ਹੂੰ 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 ਹੂੰ
ਇਹ ਇਹਦੇ ਵਿੱਚੋਂ ਹੀ ਮੰਨ ਲਾ ਕਿ ਇੱਕ ਅੱਧਾ ਘੰਟਾ ਟਾਈਮ ਸੈੱਟ ਕਰਕੇ, ਘੰਟਾ ਟਾਈਮ ਸੈੱਟ ਕਰਕੇ ਇਸ ਤਰ੍ਹਾਂ ਹੋਣਾ ਚਾਹੀਦਾ ਜਿਹਦਾ ਸਾਰਾ ਪਰਿਵਾਰ ਆ ਜਿਹੜਾ ਇੱਕ ਪਲੇਟਫਾਰਮ 'ਤੇ ਇਕੱਠਾ ਹੋ ਕੇ ਉੱਥੇ ਗੱਲਬਾਤ ਕਰੇ, ਘਰ ਦੇ ਮਸਲਿਆਂ ਬਾਰੇ, ਰਿਸ਼ਤੇਦਾਰਾਂ ਬਾਰੇ, ਸਾਰਿਆਂ ਬਾਰੇ ਗੱਲਬਾਤ ਕਰੇ।
ਬਿਲਕੁਲ ਬਿਲਕੁਲ ਜੀ ਹੂੰ ਜੀ ਹੂੰ ਹੂੰ ਜੀ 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 ਜੀ
ਔਰ ਇਹ ਜੇ ਕੋਈ ਰਿਸ਼ਤੇਦਾਰ ਵੀ ਆਉਂਦਾ ਤਾਂ ਉਦੋਂ ਵੀ ਸਾਡੇ ਘਰ ਦੇ ਬਜ਼ੁਰਗ, ਬੱਚੇ ਆ ਜਿਹੜੇ, ਉਹ ਸਾਰਿਆਂ ਨੂੰ ਉੱਥੇ ਇਨਵੋਲਵ ਕਰੋ ਇੱਕ ਜਗ੍ਹਾ ਬੈਠ ਕੇ ਹੀ।
ਹੂੰ ਹੂੰ ਹਾਂ ਹੂੰ
ਇਹ ਨਹੀਂ ਵੀ ਔਰਤਾਂ ਦੂਜੇ ਪਾਸੇ ਬੈਠ ਗਈਆਂ, ਬਜ਼ੁਰਗ ਔਰਤਾਂ ਦੂਜੇ ਪਾਸੇ ਬੈਠ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਹੂੰ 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 ਹੂੰ
ਉਹਦੇ 'ਚ ਵੀ ਸਾਰਿਆਂ ਨੂੰ ਇੱਕੇ ਕਮਰੇ ਦੇ ਵਿੱਚ ਬੈਠ ਕੇ ਹੀ ਗੱਲਬਾਤ ਕਰਨੀ ਚਾਹੀਦੀ ਹੈ।
ਹੂੰ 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 ਹੂੰ
ਜਿਸ ਤਰ੍ਹਾਂ ਦਾ ਵੀ ਮਾਹੌਲ ਕ੍ਰੀਏਟ ਕਰਨਾ, ਉੱਥੇ ਉੱਥੇ ਬਹਿ ਕੇ ਕਰਨਾ ਚਾਹੀਦਾ, ਤਾਂ ਹੀ ਇੱਕ ਦੂਜੇ ਤੋਂ ਕੁਛ ਸਿੱਖ ਪਾਵਾਂਗੇ ਆਪਾਂ।
ਇੱਕ ਆਪਾਂ ਦੇਖਦੇ ਆ ਵੀ ਇਨਫੋਰਮੇਸ਼ਨ ਟੈਕਨੋਲੋਜੀ ਆ ਜਾਂ ਟੈਕਨੋਲੋਜੀ ਆ, ਜਿਵੇਂ ਸੋਸ਼ਲ ਮੀਡੀਆ ਹੋ ਗਿਆ, ਕੁਝ ਹੋ ਗਿਆ, ਫੋਨ ਹੋ ਗਿਆ, ਆਪਣੀ ਜ਼ਰੂਰਤ ਹੈ।
ਹੂੰ
ਪਰ ਹੁਣ ਦੇਖਿਆ ਜਾਵੇ ਵੀ ਫੋਨਾਂ ਤੇ ਆਪਾਂ ਇੰਨਾ ਕੁ ਜਾਣੀ ਕਿ ਡਿਪੈਂਡੈਂਟ ਹੋ ਗਏ, ਕਿਸੇ ਰਿਸ਼ਤੇਦਾਰੀ 'ਚ ਵੀ ਜਾਂਦੇ ਆ, ਆਓ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਕੀਤੀ, ਆਪਦੇ ਆਪਦੇ ਫੋਨ ਕੱਢ ਕੇ ਤੇ ਬਿਜੀ ਹੋ ਗਏ, ਘੰਟਾ ਦੋ ਘੰਟੇ ਬੈਠੇ, ਚਾਹ ਪਾਣੀ ਪੀਤਾ, ਓਕੇ ਜੀ, ਸਤਿ ਸ਼੍ਰੀ ਅਕਾਲ।
ਹੂੰ ਫੋਨ ਤੇ, ਬਿਲਕੁਲ।
ਕੋਈ ਵਿਚਾਰਾਂ ਦਾ ਆਦਾਨ ਪ੍ਰਦਾਨ ਨਹੀਂ ਹੁੰਦਾਗਾ।
ਹੂੰ ਨਹੀਂ ਹੁੰਦਾ, ਨਹੀਂ ਹੁੰਦਾ।
ਤੇ ਇਸ ਚੀਜ਼ ਤੋਂ ਵੀ ਮੇਰੇ ਹਿਸਾਬ ਨਾਲ ਲੋਕਾਂ ਨੂੰ ਨਿਕਲਣਾ ਚਾਹੀਦਾ ਵੀ ਉਹ ਜਿਹੜਾ ਤੁਹਾਡਾ ਘੰਟਾ ਦੋ ਘੰਟੇ ਦਾ ਟਾਈਮ ਹੈ ਤੁਹਾਡਾ ਰਿਸ਼ਤੇਦਾਰ ਨਾਲ, ਦੋਸਤ ਮਿੱਤਰ ਨਾਲ ਵਿਚਾਰ ਸਾਂਝੇ ਕਰਨ ਦਾ, ਉਹ ਕਿਤੇ ਨਾ ਕਿਤੇ ਤੁਹਾਡਾ ਉਹ ਉਹ ਚੀਜ਼ ਨੂੰ ਓਵਰ ਪਾਵਰ ਕਰ ਰਿਹਾ ਹੈਗਾ।
ਬਹੁਤ ਇਹ ਸਭ ਤੋਂ ਵੱਡਾ ਡਿੱਕਾ ਜੀ ਇਹ ਕਿ ਅਸੀਂ ਸਾਨੂੰ ਸੋਸ਼ਲ ਮੀਡੀਆ ਦੀ ਜਿਹੜੀ ਵਰਤੋਂ ਆ ਇਹ ਕਰਨੀ ਨਹੀਂ ਆਈ।
ਹਾਂ। ਹੂੰ ਹੂੰ
ਜਿਹੜੀ ਜਿਵੇਂ ਹੁਣ ਚਲੋ ਆਪਣੇ ਹੁਣ ਟਿਕਟੋਕ ਬੈਨ ਆ, ਵਿਦੇਸ਼ਾਂ 'ਚ ਚੱਲਦਾ, ਆਪਣੇ ਹੁਣ ਇੰਸਟਾ ਹੈਗਾ ਜਾਂ ਹੋਰ ਜਿਹੜੇ ਹੈਗੇ ਜਿਹੜੇ ਐਂ ਅੰਗੂਠਾ ਘੁਮਾਉਣ ਵਾਲੇ ਜਿਹੜੇ ਆ ਵੀ ਉਹ ਅੰਗੂਠਾ ਮਾਰਿਆ ਅਗਲੀ ਚੀਜ਼ ਆ ਜਾਣੀ ਅਗਲੀ, ਉਹਦੇ 'ਚ ਕਈ ਵਾਰੀ ਬੰਦਾ ਇੰਨਾ ਕੁ ਖੁੱਭ ਜਾਂਦਾ ਕਿ ਫਜ਼ੂਲ ਦੀਆਂ ਚੀਜ਼ਾਂ ਵੀ ਦੇਖੀ ਜਾਂਦਾ ਜਿਨ੍ਹਾਂ ਦਾ ਉਹਦੇ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ।
ਜੀ। ਹੂੰ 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 ਖੁੱਭ ਜਾਂਦਾ, ਦੇਖੀ ਜਾਂਦਾ। ਹਾਂ, ਨੈਗੇਟਿਵਿਟੀ ਵੀ ਮੈਂ ਕਹਿੰਦਾ ਵੀ ਇਹ ਲੋਕਾਂ ਦੇ ਦਿਮਾਗ 'ਚ।
ਨੈਗੇਟਿਵ ਸੋਸ਼ਲ ਮੀਡੀਆ 'ਤੇ ਦਿਖਾਈ ਹੋਈ ਨੈਗੇਟਿਵਿਟੀ ਜਾਂਦੀ ਹੈ ਕਿਉਂਕਿ ਦੇਖੀ ਜ਼ਿਆਦਾ ਜਾਂਦੀ ਹੈ।
ਹਾਂ ਬਿਲਕੁਲ ਦੇਖੀ ਜਾਂਦੀ ਹੈ।
ਜੇ ਤੁਸੀਂ ਨੈਗੇਟਿਵ ਕੰਟੈਂਟ ਬਣਾਓਗੇ ਨਾ ਉਹਨੂੰ ਵੱਧ ਵੇਖਿਆ ਜਾਂਦਾ, ਪੋਜ਼ੀਟਿਵ ਕੰਟੈਂਟ ਨੂੰ ਹਮੇਸ਼ਾ ਘੱਟ ਦੇਖਿਆ ਜਾਂਦਾ।
ਹੂੰ ਹੂੰ ਜੀ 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 ਜੀ।
ਤਾਂ ਉਹਦੇ ਵਿੱਚ ਵੀ ਤੁਸੀਂ ਟਾਈਮ ਸੈੱਟ ਕਰ ਸਕਦੇ ਹੋ ਵੀ ਇਹਦੇ ਵਿੱਚੋਂ ਅਸੀਂ ਕੀ ਦੇਖਣਾ, ਕੀ ਕੱਢਣਾ, ਤੇ ਉਹਦੇ ਲਈ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਇੱਕ ਘੰਟਾ ਬਹੁਤ ਹੁੰਦਾ।
ਹੂੰ ਹਾਂ ਹਾਂ।
ਇੱਕ ਘੰਟੇ ਦੇ ਵਿੱਚ ਅਸੀਂ ਜੋ ਚੋਂ ਖਬਰਾਂ ਕੱਢਣੀਆਂ ਜਾਂ ਕੁਛ ਵੀ ਕੱਢਣਾ ਤਾਂ ਉਹਦੇ 'ਚ ਅਸੀਂ ਦੇਖ ਸਕਦੇ ਹਾਂ।
ਹੂੰ ਹੂੰ ਹੂੰ
ਪਰ ਜਦੋਂ ਸਾਡੇ ਕੋਲ ਕੋਈ ਆ ਕੇ ਬੈਠ ਗਿਆ, ਇਹ ਸਾਡਾ ਇੱਕ ਉਹ ਬਣ ਜਾਂਦਾ ਸ਼ਿਸ਼ਟਾਚਾਰ ਦਾ ਹਿੱਸਾ ਬਣ ਜਾਂਦਾ ਸਾਡਾ ਇੱਕ, ਕਿ ਅਸੀਂ ਉਦੋਂ ਫੋਨ ਪਾਸੇ ਰੱਖੀਏ ਅਤੇ ਉਹਦੇ ਨਾਲ ਗੱਲਬਾਤ ਕਰੀਏ।
ਹਾਂ ਹਾਂ ਹੂੰ ਹਾਂ ਗੱਲਬਾਤ ਕਰੀ ਇਹ।
ਅੱਜ ਕੱਲ੍ਹ ਦੇ ਜਿਹੜੇ ਰਿਸ਼ਤੇਦਾਰਾਂ ਦਾ ਆਉਣਾ ਜਾਂ ਜਾਣਾ ਇੱਥੋਂ ਤੱਕ ਸੀਮਤ ਰਹਿ ਗਿਆ ਕਿ ਜੇ ਆ ਰਿਹਾ ਤਾਂ ਉਹਦੇ ਲਈ ਅਸੀਂ ਕੀ ਬਣਾਉਣਾ, ਕਿ ਇੱਕ ਤੱਕ ਪ੍ਰੀ ਪਲਾਨ ਹੁੰਦਾ।
ਜੀ। ਹਾਂ, ਕੀ ਬਣਾਉਣਾ ਜੀ।
ਪਹਿਲਾਂ ਰਿਸ਼ਤੇਦਾਰ ਆਏ ਹੁੰਦੇ ਸੀਗੇ ਕਿ ਯਕਦਮ ਬਾਹਰ ਆ ਕੇ ਕੋਈ ਖੜਕਾ ਦਿੰਦਾ ਹੁੰਦਾ ਸੀ, ਆ ਮਾਮਾ ਆ ਗਿਆ, ਆ ਭੂਆ ਆ ਗਈ, ਬਸ ਉਦੋਂ ਫਟ ਜੋ ਘਰੇ ਉਪਲਬਧ ਆ ਬਣ ਜਾਂਦਾ ਸੀ।
ਹਾਂ ਹਾਂ, ਹੱਟੀ ਨੂੰ ਭੱਜਦੇ ਸੀ, ਆਲੂ ਲਿਆਓ ਜੀ, ਬਿਸਕੁਟ ਲਿਆਓ, ਪਕੌੜੇ। ਹਾਂ ਬਿਲਕੁਲ।
ਪਰ ਹੁਣ ਪਹਿਲਾਂ ਰਿਸ਼ਤੇਦਾਰ ਕਹਿੰਦਾ ਵੀ ਐਰਕੀ ਐਤਵਾਰ ਅਸੀਂ ਤੁਹਾਡੇ ਕੋਲੇ ਆਉਣਾ, ਉਦੋਂ ਪਹਿਲਾਂ ਜੀ ਕੇਕ ਇਕੱਠੇ ਕਰ ਲਏ ਜਾਂਦੇ ਆ, ਆਈਸਕ੍ਰੀਮਾਂ ਲਿਆਂਦੀਆਂ ਜਾਂਦੀਆਂ, ਯਾਨੀ ਕਿ ਦੁੱਖ ਸੁੱਖ ਨਾਲੋਂ ਵਿਖਾਵਾ ਭਾਰੂ ਹੋ ਗਿਆ।
ਹਾਂ ਹਾਂ, ਖਿੱਚ ਲਓ ਤਿਆਰੀ। ਹੂੰ ਹੂੰ ਜੀ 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 ਜੀ।
ਜਿਹੜਾ ਆ ਗਿਆ, ਜਿਹੜਾ ਆ ਰਿਹਾ ਪਹਿਲਾਂ ਤਾਂ ਉਹਨੇ ਆਪਦਾ ਵਿਖਾ ਗਿਆ ਵਿਖਾਵਾ ਬਣਾ ਕੇ ਆਉਣਾ ਕਿ ਮਹਿੰਗੇ ਕੱਪੜੇ, ਬ੍ਰਾਂਡਡ ਬੂਟ, ਮਹਿੰਗੀ ਗੱਡੀ 'ਤੇ ਆਉਣਾ।
ਹੂੰ ਜੀ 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 ਜੀ। ਹੂੰ ਜੀ
ਜਿਹਦੇ ਕੋਲੇ ਜਾ ਰਿਹਾ ਉਹਨੇ ਆਪਦੇ ਆਪ ਨੂੰ ਐਂ ਪੇਸ਼ ਕਰਨਾ ਕਿ ਮੈਂ ਬਹੁਤ ਵੱਡੀ ਸ਼ਖਸੀਅਤ ਹਾਂ, ਇੱਕ ਕੰਪੀਟੀਸ਼ਨ ਬਣਾ ਕੇ ਚੱਲਣਾ।
ਜੀ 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 ਜੀ।
ਜਦੋਂ ਕਿ ਹੁੰਦਾ ਤਾਂ ਹੈ ਕਿ ਜੇ ਰਿਸ਼ਤੇਦਾਰ ਆਇਆ ਤਾਂ ਉਹਦਾ ਚਾਅ ਹੋਣਾ ਚਾਹੀਦਾ ਵੀ ਸਾਡੇ ਕੋਲ ਆਇਆ, ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ, ਉਹਦਾ ਦੁੱਖ ਸੁੱਖ ਸਾਰਨਾ, ਉਹਦੇ ਆਪਦਾ ਦੁੱਖ ਸੁੱਖ ਦੱਸਣਾ, ਇਹ ਇਹੋ ਜਿਹੀਆਂ ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ, ਨਾ ਕਿ ਵਿਖਾਵਾ।
ਚਾਅ ਹੋਣਾ ਚਾਹੀਦਾ। ਜੀ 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 ਜੀ। ਹੂੰ ਸਾਦਾਪਣ, ਮੈਂ ਕਹਿੰਦਾ ਵੀ ਆਪਾਂ ਜਿੰਨੇ ਆ ਸਾਦੇਪਣ ਤੋਂ ਦੂਰ ਹੋ ਰਹੇ ਆ, ਸਾਦੀ ਜ਼ਿੰਦਗੀ ਤੋਂ, ਓਨਾ ਹੀ ਆਪਾਂ ਆਪਦੇ ਵਾਸਤੇ ਮੁਸੀਬਤਾਂ ਖੜੀਆਂ ਕਰ ਰਹੇ ਹਾਂ।
ਉਨਾ ਹੀ ਦੁੱਖ। ਹੂੰ ਬਿਲਕੁਲ ਬਿਲਕੁਲ ਕਰ ਰਹੇ ਹਾਂ, ਕੋਈ ਸ਼ੱਕ ਨਹੀਂ ਵਿੱਚ।
ਤੇ ਇੱਕ ਗੱਲ ਹੋਰ ਹੈ, ਜਿਵੇਂ ਇੱਕ ਆਪਾਂ ਕੱਲ੍ਹ ਵੀ ਡਿਸਕਸ ਕਰ ਰਹੇ ਸੀ ਵੀ ਜਿਹੜਾ ਸਾਡੇ ਬਜ਼ੁਰਗ ਆ, ਜਿਹੜਾ ਸਾਡਾ ਵਿਰਸਾ ਸੱਭਿਆਚਾਰ ਆ, ਆਪਣੇ ਬਜ਼ੁਰਗ ਸਾਂਭੀ ਬੈਠੇ ਆ, ਤੇ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਜਾਂ ਪੰਦਰਾਂ ਸਾਲਾਂ ਦੇ ਵਿੱਚ ਉਹ ਆਪਾਂ ਵਿਰਸਾ ਜਿਹੜੀਆਂ ਉਹ ਚੀਜ਼ਾਂ ਆਪਾਂ ਬਜ਼ੁਰਗਾਂ ਤੋਂ ਸਿੱਖਣੀਆਂ, ਚਲੋ ਆਪਾਂ ਕੁਝ ਹੱਦ ਤੱਕ ਸਿੱਖੀਆਂ ਜਾਂ ਆਪਣੇ ਬੱਚਿਆਂ ਨੇ ਸਿੱਖਣੀਆਂ, ਉਹ ਉਹ ਚੀਜ਼ ਨੂੰ ਆਪਾਂ ਅਡਾਪਟ ਕਰਨ ਆਪਾਂ ਨਹੀਂ ਕਰ ਰਹੇ, ਆਪਾਂ ਅੱਗੇ ਆਪਦੇ ਬੱਚਿਆਂ ਨੂੰ ਟਰਾਂਸਫਰ ਨਹੀਂ ਕਰ ਰਹੇ, ਵੀ ਉਹ ਦਸ ਪੰਦਰਾਂ ਸਾਲ ਬਾਅਦ ਵੀ ਤੁਹਾਨੂੰ ਉਹ ਇੱਕ ਜਿਹੜਾ ਤੁਹਾਡਾ ਗੈਪ ਆ ਵੱਡਾ ਤੁਹਾਡੇ ਵਿਰਸੇ ਨਾਲ, ਤੁਹਾਡੇ ਲਿਟਰੇਚਰ ਨਾਲ, ਸਾਹਿਤ ਨਾਲ ਪੈ ਜਾਣਾ।
ਹੂੰ ਬਿਲਕੁਲ ਪੈਣਾ ਜੀ, ਇਹ ਇਹੀ ਚੀਜ਼ ਨਾ ਕੜੀ ਟੁੱਟ ਰਹੀ ਹੈ, ਕਿਉਂਕਿ ਅੱਗੇ ਬਣਿਆ ਬਣਿਆ ਤਜਰਬਾ ਜਿਹੜਾ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਟਰਾਂਸਫਰ ਹੁੰਦਾ ਸੀਗਾ ਤੇ ਆਉਣ ਵਾਲੀ ਪੀੜ੍ਹੀ ਉੱਥੋਂ ਸ਼ੁਰੂ ਕਰਦੀ ਸੀ ਆਪਦੀ ਲਾਈਫ ਨੂੰ, ਤਜਰਬੇ ਵੱਡੇ ਹੋ ਜਾਂਦੇ ਸੀਗੇ।
ਹਾਂ, ਜੀ। ਜੀ ਜੀ। ਹੂੰ।
ਹੁਣ ਇਹ ਚੀਜ਼ ਜ਼ਰੂਰੀ ਨਹੀਂ ਗਾ ਕਿ ਵੀ ਜੇਕਰ ਸਾਡੇ ਜਿਹੜੇ ਬਜ਼ੁਰਗਾਂ ਦਾ ਤਜਰਬਾ ਉਹ ਸਾਡੇ ਕੰਮ ਨਹੀਂ ਆ ਸਕਦਾ ਗਾ ਵੀ, ਕਿਉਂਕਿ ਜਿਹੜਾ ਹੁਣ ਸਮਾਂ ਬਹੁਤ ਤੇਜ਼ੀ ਨਾਲ ਬਦਲਦਾ, ਟੈਕਨੋਲੋਜੀ ਦਾ ਸਮਾਂ ਆ ਗਿਆ।
ਜੀ ਜੀ ਜੀ। ਜੀ।
ਇਹ ਟੈਕਨੋਲੋਜੀ ਨਾਲ ਭਾਵੇਂ ਸਾਡੇ ਬਜ਼ੁਰਗ ਨਹੀਂ ਹਾਣੀ ਹੋ ਸਕਦੇ, ਪਰ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਕੋਲੇ ਤਜਰਬੇ ਪਏ ਆ ਜਿਹੜੇ ਸਾਡੇ ਕੰਮ ਆ ਸਕਦੇ ਆ ਜ਼ਿੰਦਗੀ ਦੇ ਵਿੱਚ।
ਜੀ। ਜੀ। ਕੰਮ ਆ ਸਕਦੇ, ਬਿਲਕੁਲ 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 ਬਿਲਕੁਲ।
ਅਸੀਂ ਸਾਨੂੰ ਉਹਨਾਂ ਤੋਂ ਸਿੱਖਣੇ ਚਾਹੀਦੇ ਆ, ਕਿਉਂਕਿ ਜਿਹੜਾ ਸਾਦਾ ਜੀਵਨ ਜਿਵੇਂ ਉਹਨਾਂ ਨੇ ਜਿਉਇਆ, ਉਹ ਅੱਜ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ, ਸੌ ਸੌ ਸਾਲ ਦੇ ਬਜ਼ੁਰਗ ਆਪਾਂ ਅੱਜ ਵੀ ਦੇਖ ਰਹੇ ਹਾਂ, ਕਿਉਂਕਿ ਉਹਨਾਂ ਨੇ ਜਿਹੜਾ ਕੁਝ ਖਾਧਾ ਉਹ ਉਹਨਾਂ ਨੇ ਉਹੀ ਖਾਧਾ ਜੋ ਉਹਨਾਂ ਦੇ ਦਾਦੇ ਪੜਦਾਦਿਆਂ ਨੇ, ਬਜ਼ੁਰਗਾਂ ਨੇ ਦੱਸਿਆ, ਉਹੀ ਖਾਧਾ।
ਹਾਂ ਜੀ। ਹਾਂ ਹੂੰ। ਹੂੰ। ਜੀ ਜੀ ਜੀ।
ਅੱਜ ਅਸੀਂ ਉਹਨਾਂ ਤੋਂ ਨਹੀਂ ਪੁੱਛ ਰਹੇ, ਅੱਜ ਅਸੀਂ ਕੀ ਖਾਣਾ ਅਸੀਂ ਸੋਸ਼ਲ ਮੀਡੀਆ ਤੋਂ ਪੁੱਛ ਰਹੇ ਹਾਂ।
ਹੂੰ। ਹਾਂ ਜੀ ਜੀ ਜੀ।
ਔਰ ਇੱਕੋ ਹੀ ਚੀਜ਼ ਬਾਰੇ ਜੇ ਮੰਨ ਲਾ ਕੋਈ ਇੱਕ ਇੱਕ ਕਹਿ ਰਿਹਾ ਕਿ ਤੁਸੀਂ ਅੰਡਾ ਖਾ ਲਓ, ਦੂਜਾ ਕਹਿੰਦਾ ਅੰਡਾ ਨਹੀਂ ਖਾਣਾ, ਇੱਕ ਕਹਿੰਦਾ ਕਿ ਫਰੂਟ ਇੱਕ ਤਰ੍ਹਾਂ ਦਾ ਖਾਣਾ ਚਾਹੀਦਾ, ਦੂਜਾ ਕਹਿੰਦਾ ਨਹੀਂ ਚਾਰ ਤਰ੍ਹਾਂ ਦੇ ਮਿਕਸ ਕਰਕੇ ਖਾਣੇ ਚਾਹੀਦੇ ਆ।
ਜੀ। ਹੂੰ। ਹੂੰ। ਹੂੰ।
ਇਹ ਭੰਬਲ ਭੂਸਾ।
ਹੂੰ। ਭੰਬਲ ਭੂਸਾ।
ਸਾਨੂੰ ਇੱਥੋਂ ਸਿੱਖਣਾ ਚਾਹੀਦਾ, ਜੇਕਰ ਸਾਡੇ ਬਜ਼ੁਰਗ ਤੰਦਰੁਸਤ ਆ, ਹੁਣ ਤੱਕ ਤੰਦਰੁਸਤ ਰਹੇ ਆ, ਬਿਮਾਰੀਆਂ ਰਹਿਤ ਰਹੇ ਆ, ਲੰਮੀ ਉਮਰ ਜਿਉਈ ਆ, ਤੇ ਇਹਦਾ ਮਤਲਬ ਕਿ ਉਹਨਾਂ ਦਾ ਖਾਣ ਪੀਣ ਸਹੀ ਸੀ।
ਹੂੰ ਹੂੰ ਹੂੰ। ਹੂੰ ਹੂੰ। ਹਾਂ।
ਫਿਰ ਅਸੀਂ ਉਹਨਾਂ ਦੇ ਖਾਣ ਪੀਣ ਨੂੰ ਕਿਉਂ ਨਹੀਂ ਅਡਾਪਟ ਕਰਦੇ?
ਹੂੰ।
ਇਹ ਉਹ ਤਾਂ ਹੀ ਸਿੱਖਾਂਗੇ ਨਾ ਜੇ ਅਸੀਂ ਉਹਨਾਂ 'ਚ ਬਹਾਂਗੇ।
ਬਹਾਂਗੇ।
ਅਸੀਂ ਤਾਂ ਸਗੋਂ ਦੀ ਕਈ ਵਾਰੀ ਉਲਟਾ ਹੋ ਜਾਂਦਾ ਕਿ ਅਸੀਂ ਉਹਨਾਂ ਨੂੰ ਸਿਖਾਉਣ ਲੱਗ ਪੈਂਦੇ ਆ ਕਿ ਤੁਸੀਂ ਕੀ ਖਾਣਾ, ਤੁਸੀਂ ਕੀ ਖਾਣਾ, ਜਦੋਂ ਕਿ ਉਹਨਾਂ ਦਾ ਤਾਂ ਜ਼ਿੰਦਗੀ ਦਾ ਵੱਡਾ ਤਜਰਬਾ, ਸਾਡੇ ਨਾਲੋਂ ਵੀ ਵੱਡਾ ਤਜਰਬਾ।
ਜੀ, ਤੁਸੀਂ ਕੀ ਖਾਣਾ, ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ। ਦਾਦੀ ਦੇ ਨੁਸਖੇ ਤੇ ਦਾਦੀ ਦੀਆਂ ਬਾਤਾਂ, ਠੀਕ ਹੈ, ਸ਼ਾਇਦ ਹੀ ਹਾਂ ਦਸਾਂ ਸਾਲਾਂ ਬਾਅਦ ਕਦੇ ਕਿਸੇ ਜਵਾਕ ਨੂੰ ਪਤਾ ਹੋਣਗੀਆਂ, ਹਨਾ, ਬੁੱਕਲ ਦੀ ਨਿੱਘ, ਦਾਦਾ ਦਾਦੀ ਦੀ ਬੁੱਕਲ ਦੀ ਨਿੱਘ, ਤੇ ਇਹ ਚੀਜ਼ਾਂ ਮੈਨੂੰ ਨਹੀਂ ਲੱਗਦਾ ਵੀ ਦਸਾਂ ਸਾਲਾਂ ਬਾਅਦ ਜਾਂ ਪੰਦਰਾਂ ਸਾਲਾਂ ਬਾਅਦ ਜਿੰਦਾ ਰਹਿਣਗੀਆਂ, ਪਰ ਆਪਣੇ
ਹਾਂ, ਇਹ ਤਾਂ ਲਿਖਤੀ ਰੂਪ 'ਚ ਹੀ ਰਹਿ ਗਈਆਂ, ਇਹ ਤਾਂ ਹੁਣ ਲਿਖਤੀ ਰੂਪ 'ਚ ਰਹਿ ਗਈਆਂ। ਹਾਂ ਹੂੰ ਹਾਂ, ਬਿਲਕੁਲ ਬਿਲਕੁਲ। ਜਿੰਦਰ ਮੈਂ ਮੈਂ ਤੁਹਾਨੂੰ ਨਾ ਤੁਹਾਡੀ ਗੱਲ ਮੈਂ ਵਿੱਚ ਟੋਕ ਕੇ ਗੱਲ ਕਰ ਰਿਹਾ ਕਿ ਮੇਰੇ ਨਾ ਇਹ ਬੇਟੀਆਂ ਜਿਹੜੀਆਂ ਬਾਹਰ ਬੈਠੀਆਂ ਦੋਨੇ, ਉਹ ਦਾਦਾ ਦਾਦੀ ਕੋਲੇ ਪਲੀਆਂ, ਛੋਟੀਆਂ ਹੁੰਦੀਆਂ ਮਤਲਬ ਕਿ ਉਹਨਾਂ ਕੋਲੇ ਬਹਿਣ ਲੱਗ ਪਈਆਂ, ਔਰ ਉਹ ਜ਼ਿੰਦਗੀ ਦੇ 'ਚ ਅੱਜ ਜੇ ਕਾਮਯਾਬ ਆ ਤੇ ਉਹਨਾਂ ਪਿੱਛੇ ਉਹਨਾਂ ਦਾ ਬਹੁਤ ਵੱਡਾ ਹੱਥ ਆ, ਕਿਉਂਕਿ ਉਹਨਾਂ ਨੇ ਜੋ ਸੰਸਕਾਰ ਉਹਨਾਂ ਨੂੰ ਦਿੱਤੇ, ਜੋ ਗੱਲਾਂ ਬਾਤਾਂ ਉਹਨਾਂ ਨੂੰ ਸਿਖਾਈਆਂ, ਕਿਉਂਕਿ ਸ਼ਾਇਦ ਮੈਂ ਉਹਨਾਂ ਟਾਈਮ ਹੀ ਨਹੀਂ ਕੱਢ ਪਾਉਂਦਾ ਸੀਗਾ, ਕਿਉਂਕਿ ਮੇਰੀ ਦੌੜ ਸੀ ਕਿ ਉਹਨਾਂ ਨੂੰ ਸੈਟਲ ਕਰਨਾ, ਉਹਨਾਂ ਲਈ ਪੈਸਾ ਕਮਾਉਣਾ, ਉਹਨਾਂ ਨੂੰ ਜਿਵੇਂ ਵੀ ਕਰਕੇ ਪੜ੍ਹਾਉਣਾ, ਹੈ ਨਾ, ਅਤੇ ਮਿਸੀ ਦਾ ਕੰਮ ਕਾਰ ਦੇ ਵਿੱਚ ਲੰਘ ਜਾਂਦਾ ਸੀਗਾ ਸਮਾਂ।
ਜੀ। ਹੂੰ। ਜੀ ਜੀ। ਜੀ। ਹੂੰ। ਜੀ। ਜੀ। ਜੀ ਜੀ ਜੀ। ਜੀ ਜੀ।
ਸਿਰਫ ਇੱਕ ਸਾਡੇ ਕੋਲ ਬਜ਼ੁਰਗ ਬਚਦੇ ਜਿਨ੍ਹਾਂ ਕੋਲ ਸਮਾਂ ਹੁੰਦਾ ਕੁਛ ਦੱਸਣ ਲਈ, ਕੁਛ ਸੁਣਾਉਣ ਲਈ, ਅਤੇ ਜੇਕਰ ਉਹਨਾਂ ਕੋਲੇ ਬੱਚੇ ਬਹਿਣਗੇ ਤਾਂ ਕੁਛ ਨਾ ਕੁਛ ਸਿੱਖਣਗੇ, ਅਤੇ ਸਿੱਖਣਗੇ ਤਾਂ ਹੀ ਜੇ ਉਹਨਾਂ ਕੋਲੇ ਰਹਿਣਗੇ।
ਹੂੰ। ਹੂੰ। ਹੂੰ ਹੂੰ ਹੂੰ।
ਹੁਣ ਮੇਰਾ ਬੇਟਾ ਉਹ ਘੱਟ ਰਿਹਾ ਉਹਨਾਂ ਕੋਲੇ, ਉਹਦਾ ਅਤੇ ਮੇਰੀਆਂ ਬੇਟੀਆਂ ਦੀ ਸੋਚ ਦਾ ਕਾਫੀ ਫਰਕ ਆ, ਕਿਉਂਕਿ ਕੁਦਰਤੀ ਗੱਲ ਛੋਟੇ ਹੁੰਦੇ ਨੂੰ ਅਸੀਂ ਹੋਸਟਲ ਪਾਤਾ, ਹੋਸਟਲ ਪੜ੍ਹਨ ਲੱਗ ਪਿਆ।
ਹੂੰ। ਹੂੰ। ਫਰਕ ਹੈ। ਹੂੰ। ਹੂੰ ਹੂੰ।
ਇਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਕਿਤੇ ਨਾ ਕਿਤੇ ਜੇ ਫਾਇਦਾ ਕਰਦੀਆਂ, ਕੁਛ ਨਾ ਕੁਛ ਨੁਕਸਾਨ ਵੀ ਕਰਦੀਆਂ।
ਹੂੰ। ਇੱਕ ਆਪਣੇ ਹੋਰ ਹੈ ਜਿਹੜਾ ਇੱਕ ਚਿੰਤਾ ਦਾ ਵਿਸ਼ਾ ਹੈਗਾ, ਜਿਹੜਾ ਮੈਂ ਤਾਂ ਬਹੁਤ ਵਰੀਡ ਆ ਇਸ ਚੀਜ਼ ਨੂੰ ਲੈ ਕੇ, ਵੀ ਆਪਣੀ ਨਾ ਜਿਹੜੀ ਮਾਤ ਭਾਸ਼ਾ ਪੰਜਾਬੀ ਬੋਲੀ, ਉਹਦੇ ਤੋਂ ਵੀ ਆਪਾਂ ਬਹੁਤ ਸੱਖਣੇ ਹੋ ਗਏ ਹਾਂ, ਬਹੁਤ ਜ- ਵੱਡੇ ਲੈਵਲ ਤੇ। ਵੀ ਆਪਾਂ ਆਪਦੇ ਬੱਚਿਆਂ ਨੂੰ ਇਹੀ ਕਹਿੰਦੇ ਆ ਨਾ ਵੀ ਤੁਸੀਂ ਗੁੱਡ ਮਾਰਨਿੰਗ ਬੋਲੋ, ਗੁੱਡ ਈਵਨਿੰਗ ਬੋਲੋ, ਗੁੱਡ ਆਫਟਰਨੂਨ ਕਰੋ, ਠੀਕ ਹੈ। ਜਿਹੜੀ ਠੇਠ ਪੰਜਾਬੀ ਆ ਉਹ ਉਹਦੇ ਬਾਰੇ ਉਹਨਾਂ ਨੂੰ ਕੋਈ ਗਿਆਨ ਨਹੀਂ ਹੈਗਾ। ਤੇ ਕੀ ਆਪਣੇ ਲੋਕਾਂ ਨੂੰ ਇਸ ਚੀਜ਼ ਬਾਰੇ ਧਿਆਨ ਦੇਣਾ ਚਾਹੀਦਾ ਹੈਗਾ?
ਬਿਲਕੁਲ ਦੇਣਾ ਚਾਹੀਦਾ ਜੀ, ਕਿਉਂਕਿ ਜੇਕਰ ਜਿੰਨਾ ਤੁਸੀਂ ਵੱਧ ਗਿਆਨ ਆਪਦੀ ਮਦਰ ਟੰਗ ਦੇ ਵਿੱਚ ਹਾਸਲ ਕਰ ਸਕਦੇ ਹੋ, ਹੁਣ ਆਪਾਂ ਭਾਵੇਂ ਅੰਗਰੇਜ਼ੀ ਜਿੰਨੀ ਮਰਜ਼ੀ ਸਿੱਖੀ ਹੋਵੇ, ਪਰ ਪੰਜਾਬੀ ਦੀਆਂ ਕਿਤਾਬਾਂ ਤੋਂ ਆਪਾਂ ਵੱਧ ਗਿਆਨ ਹਾਸਲ ਕਰਾਂਗੇ, ਕਿਉਂਕਿ ਬਹੁਤ ਸਾਰੇ ਸ਼ਬਦ ਇਹੋ ਜਿਹੇ ਹੁੰਦੇ ਦੂਜੀ ਭਾਸ਼ਾ ਦੇ ਆਪਾਂ ਨੂੰ ਸਮਝ ਨਹੀਂ ਆਉਂਦੇ।
ਹੂੰ ਹੂੰ ਜੀ ਜੀ
ਔਰ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਕਿ ਜਿਹੜੇ ਬੰਦੇ ਘੱਟ ਪੜ੍ਹੇ ਉਹਨਾਂ ਨੂੰ ਬਹੁਤ ਸਾਰੇ ਪੰਜਾਬੀ ਦੇ ਸ਼ਬਦਾਂ ਦਾ ਹੀ ਨਹੀਂ ਪਤਾ ਹੁੰਦਾ।
ਜੀ
ਬਾਕੀ ਜਿਹੜੇ ਠੇਠ ਪੰਜਾਬੀ ਦੇ ਜਿਹੜੇ ਸ਼ਬਦ ਉਹ ਤਾਂ ਆਪਾਂ ਭੁੱਲਦੇ ਹੀ ਜਾਂਦੇ ਹਾਂ।
ਭੁੱਲਦੇ ਜਾਂਦੇ
ਦੂਸਰੀ ਗੱਲ, ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਮੈਂ ਦੇਖਦਾ ਕਿ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਨਾ ਪੰਜਾਬੀ 'ਚ ਲਿਖ ਕੇ ਕੁਛ ਨਾ ਕੁਛ ਸਟੇਟਸ ਪਾਉਂਦੇ ਆ, ਉਹਦੇ 'ਚ ਵਿਆਕਰਨ ਦੀਆਂ ਇੰਨੀਆਂ ਗਲਤੀਆਂ ਹੁੰਦੀਆਂ ਕਿ ਅਰਥਾਂ ਦੇ ਅਨਰਥ ਕੀਤੇ ਹੁੰਦੇ ਆ।
ਹਾਂ ਹਾਂ ਬਹੁਤ ਜੀ ਜੀ ਜੀ
ਉਹਦੇ 'ਚ ਇਹੀ ਕਾਰਨ ਆ ਕਿ ਪੜ੍ਹਾਈ ਜਿਹੜੀ ਹੋ ਗਈ ਉਹ ਕਨਵੈਂਟ ਸਕੂਲਾਂ ਦੀ ਹੋ ਗਈ।
ਹੂੰ ਜੀ
ਦੂਜੇ ਪਾਸੇ ਅਸੀਂ ਘਰੇਲੂ ਤੌਰ 'ਤੇ ਆਪਦੇ ਤੌਰ 'ਤੇ ਉਹਨਾਂ ਲਈ ਕੁਛ ਕੀਤਾ ਨਹੀਂ ਕਿ ਉਹ ਪੰਜਾਬੀ ਨੂੰ ਸ਼ੁੱਧ ਪੰਜਾਬੀ ਬੋਲ ਸਕਣ ਜਾਂ ਉਹ ਸੁਣ ਸਕਣ।
ਹੂੰ ਜੀ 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 ਹੂੰ
ਹੁਣ ਤਾਂ ਸ਼ਬਦ ਹੀ ਅਸੀਂ ਇੰਨੇ ਜ਼ਿਆਦਾ ਘੁਸਪੈਠ ਕਰਾਤੇ ਆ ਇੰਗਲਿਸ਼ ਦੇ ਗਾਣਿਆਂ ਦੇ ਵਿੱਚ, ਗਾਣਿਆਂ ਦੇ ਵਿੱਚ ਵੀ ਸ਼ੁੱਧ ਗਾਣਾ ਪੰਜਾਬੀ ਆ, ਉਹਦੇ ਵਿੱਚ ਅੱਧੇ ਤੋਂ ਜ਼ਿਆਦਾ ਵਰਡ ਆ ਜਿਹੜੇ ਉਹ ਅੰਗਰੇਜ਼ੀ ਦੇ ਯੂਜ਼ ਕੀਤੀ ਜਾਂਦੇ ਆ।
ਹਾਂ ਜੀ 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 ਹਾਂਜੀ, ਇਹ ਸੀ ਤਰਸੇਮ ਸਫਰੀ ਜੀ, ਤੇ ਜਿਨ੍ਹਾਂ ਨੇ ਆਪਦਾ ਜਿੰਨਾ ਕੁ ਤਜਰਬਾ ਇਹਨਾਂ ਕੋਲੇ ਹੈਗਾ ਇਹਨਾਂ ਨੇ ਆਪਣੇ ਨਾਲ ਸਾਂਝਾ ਕੀਤਾ, ਟਾਈਮ ਕੱਢਿਆ ਆਪਣੇ ਲਈ, ਕੀਮਤੀ ਵਿਚਾਰ ਸਾਂਝੇ ਕੀਤੇ।
ਹਾਂਜੀ,
ਸਫਰੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਧੰਨਵਾਦ ਜੀ, ਸ਼ੁਕਰੀਆ ਜੀ।
ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਅੱਜ ਦਾ ਪੋਡਕਾਸਟ ਪਸੰਦ ਆਇਆ ਹੋਊਗਾ, ਤੇ ਆਪਦਾ ਤੁਸੀਂ ਪ੍ਰਤੀਕਰਮ ਥਰੂ ਕਮੈਂਟਸ ਜ਼ਰੂਰ ਕਰ ਦਿਆ ਕਰੋ। ਇੰਨੇ ਨਾਲ ਜਿਹੜਾ ਮੇਰੇ ਵਰਗਾ ਬੰਦਾ ਜਿਹੜਾ ਕੁਛ ਨਾ ਕੁਛ ਕੰਟੈਂਟ ਕਿਸੇ ਵਿਸ਼ੇ 'ਤੇ ਔਰਗਨਾਈਜ਼ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ, ਥੋੜ੍ਹਾ ਜਿਹਾ ਹੋਰ ਉਹਨੂੰ ਬਲ ਮਿਲਦਾ, ਸਹਾਇਤਾ ਮਿਲਦੀ ਆ। ਤੇ ਮਿਲਦੇ ਹਾਂ ਅਗਲੇ ਐਪੀਸੋਡ ਦੇ ਵਿੱਚ, ਕੁਛ ਨਵਾਂ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।